ਇੱਥੇ Song ਮੇਰਾ ਨਹੀਂ ਰਿਕਾਰਡ ਹੋਣਾ ਹੈ, ਇੱਥੇ Song ਅੱਜ ਰਿਕਾਰਡ ਹੋਣਾ ਰਮਿਤ ਬਜਾਜ ਜੀ ਦਾ, ਜਿਨ੍ਹਾਂ ਦਾ ਇੰਡਸਟਰੀ 'ਚ ਹੁਣ ਨਾਂ ਹੈਗਾ ਬੀ ਰਮਿਤ, ਸਾਡੇ ਨਾਲ ਬਣੇ ਹੋਏ ਆ। ਸਭ ਤੋਂ ਪਹਿਲਾਂ ਸਵਾਗਤ ਰਮਿਤ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੁਣ ਮੈਂ ਦੱਸ ਦੇਵਾਂ ਪਹਿਲਾਂ, ਫਿਰ ਆਪਾਂ ਗੱਲਾਂ ਬਾਤਾਂ ਦਾ ਸਿਲਸਿਲਾ ਅੱਗੇ ਵਧਾਉਂਦੇ ਹਾਂ ਕਿ ਬੀ ਰਮਿਤ ਜੀ ਯਾਨੀ ਰਮਿਤ ਬਜਾਜ ਹੈ ਕੌਣ ਨੇ। ਰਮਿਤ ਬਜਾਜ ਜੀ ਜਿਹੜੇ ਨੇ ਇਹ ਕੁਮਾਰ ਸਾਨੂ ਬਾਲੀਵੁੱਡ ਦੇ ਵਿੱਚ ਜਿਹੜੇ ਕਲਾਕਾਰ ਹੈਗੇ ਆ, ਗਾਇਕ ਹੈਗੇ ਆ ਮਕਬੂਲ, ਜਿਨ੍ਹਾਂ ਦੇ ਰੋਮਾਂਟਿਕ Song ਜਿਹੜੇ ਆ ਬੜੇ ਮਸ਼ਹੂਰ ਰਹੇ ਆ, ਹਰ ਤਰ੍ਹਾਂ ਦੇ ਗਾਣੇ ਉਹਨਾਂ ਨੇ ਗਾਏ, ਬਾਲੀਵੁੱਡ 'ਚ ਚੰਗਾ ਨਾਮ ਹੈ, ਸਾਰਿਆਂ ਨੂੰ ਪਤਾ, ਤੁਸੀਂ ਸਾਰੇ ਜਾਣਦੇ ਹੋ। ਉਹਨਾਂ ਦੀ ਹੂਬਹੂ ਆਵਾਜ਼ ਜਿਹੜੀ ਆ ਉਹ ਰਮਿਤ ਬਜਾਜ ਜੀ ਯਾਨੀ ਕਿ ਬੀ ਰਮਿਤ ਜੀ ਦੀ ਆਵਾਜ਼ ਦੇ ਰੂਪ ਦੇ ਵਿੱਚ ਸਾਨੂੰ ਸੁਣਨ ਨੂੰ ਮਿਲ ਰਹੀ ਹੈ ਸ਼ਹਿਰ ਹੁਸ਼ਿਆਰਪੁਰ। ਤੇ ਇਸ ਪਾਸੇ ਬਾਈ ਜੀ ਹੁਣੀ ਬੈਠੇ ਆ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਦੇ ਵਿੱਚ ਰਮਿਤ ਜੀ ਦੇ Song ਜਿਹੜੇ ਰਿਕਾਰਡ ਹੋ ਰਹੇ ਆ, ਸੁਨੀਲ ਬਾਬਾ ਜੀ। ਬਾਬਾ ਜੀ, ਤੁਸੀਂ ਵੀ ਸਮਾਂ ਦਿੱਤਾ, ਧੰਨਵਾਦ। ਤੁਹਾਨੂੰ ਜੀ ਆਇਆਂ ਨੂੰ ਵੀ, ਸਤਿ ਸ਼੍ਰੀ ਅਕਾਲ ਵੀ ਆਖਦੇ। ਹੇ ਹੇ ਸਤਿ ਸ਼੍ਰੀ ਅਕਾਲ। ਤੁਸੀਂ ਸੋਚ ਰਹੇ ਹੋਣੇ ਆ ਕਿ ਸ਼ਾਇਦ ਮੈਂ ਅੱਜ Song record ਕਰਨ ਦੇ ਲਈ ਆਇਆ ਸਟੂਡੀਓ ਦੇ ਵਿੱਚ। ਸਟੂਡੀਓ ਦੇ ਵਿੱਚ ਆ, ਇੱਥੋਂ ਤੱਕ ਤਾਂ ਸੱਚਾਈ ਆ, ਪਰ ਇੱਥੇ Song ਮੇਰਾ ਨਹੀਂ ਰਿਕਾਰਡ ਹੋਣਾ ਹੈ, ਇੱਥੇ Song ਅੱਜ ਰਿਕਾਰਡ ਹੋਣਾ ਰਮਿਤ ਬਜਾਜ ਜੀ ਦਾ, ਜਿਨ੍ਹਾਂ ਦਾ ਇੰਡਸਟਰੀ 'ਚ ਹੁਣ ਨਾਂ ਹੈਗਾ ਬੀ ਰਮਿਤ, ਸਾਡੇ ਨਾਲ ਬਣੇ ਹੋਏ ਆ। ਸਭ ਤੋਂ ਪਹਿਲਾਂ ਸਵਾਗਤ ਰਮਿਤ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੁਣ ਮੈਂ ਦੱਸ ਦੇਵਾਂ ਪਹਿਲਾਂ, ਫਿਰ ਆਪਾਂ ਗੱਲਾਂ ਬਾਤਾਂ ਦਾ ਸਿਲਸਿਲਾ ਅੱਗੇ ਵਧਾਉਂਦੇ ਹਾਂ ਕਿ ਬੀ ਰਮਿਤ ਜੀ ਯਾਨੀ ਰਮਿਤ ਬਜਾਜ ਹੈ ਕੌਣ ਨੇ। ਰਮਿਤ ਬਜਾਜ ਜੀ ਜਿਹੜੇ ਨੇ ਇਹ ਕੁਮਾਰ ਸਾਨੂ ਬਾਲੀਵੁੱਡ ਦੇ ਵਿੱਚ ਜਿਹੜੇ ਕਲਾਕਾਰ ਹੈਗੇ ਆ, ਗਾਇਕ ਹੈਗੇ ਆ ਮਕਬੂਲ, ਜਿਨ੍ਹਾਂ ਦੇ ਰੋਮਾਂਟਿਕ Song ਜਿਹੜੇ ਆ ਬੜੇ ਮਸ਼ਹੂਰ ਰਹੇ ਆ, ਹਰ ਤਰ੍ਹਾਂ ਦੇ ਗਾਣੇ ਉਹਨਾਂ ਨੇ ਗਾਏ, ਬਾਲੀਵੁੱਡ 'ਚ ਚੰਗਾ ਨਾਮ ਹੈ, ਸਾਰਿਆਂ ਨੂੰ ਪਤਾ, ਤੁਸੀਂ ਸਾਰੇ ਜਾਣਦੇ ਹੋ। ਉਹਨਾਂ ਦੀ ਹੂਬਹੂ ਆਵਾਜ਼ ਜਿਹੜੀ ਆ ਉਹ ਰਮਿਤ ਬਜਾਜ ਜੀ ਯਾਨੀ ਕਿ ਬੀ ਰਮਿਤ ਜੀ ਦੀ ਆਵਾਜ਼ ਦੇ ਰੂਪ ਦੇ ਵਿੱਚ ਸਾਨੂੰ ਸੁਣਨ ਨੂੰ ਮਿਲ ਰਹੀ ਹੈ ਸ਼ਹਿਰ ਹੁਸ਼ਿਆਰਪੁਰ ਤੋਂ। ਪੰਜਾਬ ਦਾ ਸੋਹਣਾ ਦਿਲਦਾਰ ਲੋਕਾਂ ਦਾ ਸ਼ਹਿਰ ਹੁਸ਼ਿਆਰਪੁਰ ਤੇ ਬੜੇ ਦਲੇਰ ਲੋਕਾਂ ਦਾ ਪਿੰਡ ਜਿਹੜਾ ਹੈਗਾ ਆ ਪੁਰ ਹੀਰਾ, ਉੱਥੇ ਅੱਜ ਅਸੀਂ ਬੈਠੇ ਹੋਏ ਹਾਂ ਸਟੂਡੀਓ ਦੇ ਵਿੱਚ। ਤੇ ਸਟੂਡੀਓ ਦੇ ਵਿੱਚ ਵੀ ਕਿਉਂ ਆਏ ਹਾਂ? ਕਿਉਂਕਿ ਇਹਨਾਂ ਦਾ ਗਾਣਾ ਰਿਕਾਰਡ ਹੋਣਾ, ਕੁਮਾਰ ਸਾਨੂ ਜੀ ਨਾਲ ਹੂਬਹੂ ਆਵਾਜ਼ ਜਿਹੜੀ ਰਲਦੀ ਮਿਲਦੀ ਹੈ। ਤੇ ਰਮਿਤ ਜੀ, ਮੈਨੂੰ ਲੱਗਦਾ ਕਿ ਥੋੜ੍ਹੇ ਕੁ ਦਿਨਾਂ ਦੇ ਵਿੱਚ ਹੁਣ ਤੁਸੀਂ ਛਾ ਜਾਣਾ ਹੈਗਾ, ਤੇ ਇਸ ਕਰਕੇ ਮੈਂ ਸੋਚਿਆ ਕਿ ਸਮਾਂ ਤੁਹਾਡੇ ਕੋਲ ਲੈ ਲਈਏ, ਧੱਕੇ ਨਾਲ ਸਮਾਂ ਲਿਆ ਇਹਨਾਂ ਦੇ ਕੋਲੋਂ।
Thank you ਜੀ।
ਤੇ ਇਸ ਪਾਸੇ ਬਾਈ ਜੀ ਹੁਣੀ ਬੈਠੇ ਆ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਦੇ ਵਿੱਚ ਰਮਿਤ ਜੀ ਦੇ Song ਜਿਹੜੇ ਰਿਕਾਰਡ ਹੋ ਰਹੇ ਆ, ਸੁਨੀਲ ਬਾਬਾ ਜੀ। ਬਾਬਾ ਜੀ, ਤੁਸੀਂ ਵੀ ਸਮਾਂ ਦਿੱਤਾ, ਧੰਨਵਾਦ। ਤੁਹਾਨੂੰ ਜੀ ਆਇਆਂ ਨੂੰ ਵੀ, ਸਤਿ ਸ਼੍ਰੀ ਅਕਾਲ ਵੀ ਆਖ ਦਿੰਦੇ ਆ। ਤੇ ਹੁਣ ਆਪਾਂ ਸਿਲਸਿਲਾ ਅੱਗੇ ਵਧਾਉਂਦੇ ਹਾਂ। ਪਹਿਲਾਂ ਬੀ ਰਮਿਤ ਜੀ ਕੋਲ ਥੋੜ੍ਹੀਆਂ ਜਿਹੀਆਂ ਗੱਲਾਂ ਬਾਤਾਂ ਕਰਕੇ ਫਿਰ ਬਾਬਾ ਜੀ ਕੋਲ ਆਉਂਦੇ ਹਾਂ, ਸਟੂਡੀਓ ਦੇ ਬਾਰੇ ਵੀ ਜਾਣਕਾਰੀ ਲਵਾਂਗੇ। ਜੀ ਰਮਿਤ ਜੀ, ਗੱਲਾਂ ਬਾਤਾਂ ਦਾ ਸਿਲਸਿਲਾ ਅੱਗੇ ਵਧਾਈਏ। ਉਸ ਤੋਂ ਪਹਿਲਾਂ ਪਿਛਲੀ ਵਾਰੀ ਆਪਾਂ ਹਿੰਦੀ 'ਚ ਇੰਟਰਵਿਊ ਕੀਤੀ ਸੀ, ਬਹੁਤ ਪਿਆਰ ਮਿਲਿਆ, ਦਰਸ਼ਕਾਂ ਦਾ ਧੰਨਵਾਦ ਵੀ ਬਣਦਾ, ਤੁਹਾਡਾ ਸਾਰਿਆਂ ਦਾ ਧੰਨਵਾਦ ਵੀ ਹੈ।
ਜੀ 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 ਬਿਲਕੁਲ ਬਿਲਕੁਲ ਜੀ ਬਿਲਕੁਲ।
ਤੇ ਬਹੁਤ ਸਾਰੇ ਕਮੈਂਟਸ ਤੇ ਮੈਸੇਜ ਆਏ ਸੀਗੇ ਵੀ ਯਾਰ ਤੁਸੀਂ ਗੱਲਾਂ ਕਰਕੇ ਤੇ ਰਮਿਤ ਜੀ ਦੀ ਆਵਾਜ਼ ਤਾਂ ਸੁਣਾਈ ਨਹੀਂ, ਰਮਿਤ ਜੀ ਦੀ ਆਪਾਂ ਆਵਾਜ਼ ਸੁਣਨੀ ਹੈ, ਤੇ ਪਹਿਲਾਂ ਆਪਾਂ ਆਵਾਜ਼ ਵੀ ਸੁਣਾ ਦਈਏ, ਫਿਰ ਆਪਾਂ ਚੱਲਦੇ ਹਾਂ ਅੱਗੇ ਨੂੰ।
ਓਕੇ ਓਕੇ ਮੇਰਾ ਕਾਲਜ ਟਾਈਮ ਦਾ ਇੱਕ Song ਸੀ ਜੋ ਬਲਰਾਜ ਸਰ ਮੇਰੇ ਜਿਹੜੇ ਪ੍ਰੋਫੈਸਰ ਹੈਗੇ, ਜਦੋਂ ਅਸੀਂ ਮੈਂ, ਬਿੰਦਰਪਾਲ, ਸਤਿੰਦਰ ਸਰਤਾਜ, ਇੰਦਰਜੀਤ ਇਕੱਠੇ ਪੜ੍ਹਦੇ ਸੀ, ਤਾਂ ਮੇਰੇ ਕੋਲ ਇੱਕੋ Song ਉਹ ਜ਼ਿਆਦਾ ਸੁਣਦੇ ਸੀ।
ਜੀ।
ਉਹ Song ਸੀ, हम्म, जब से तुमको देखा है सनम, क्या कहें कितने हैं बेचैन, जब से तुमको मांगा है सनम, नींद है ना मुझे कहीं चैन, जब से तुमको देखा है सनम।
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ।
Thank you ਜੀ,
ਵਾਕਈ ਹੂਬਹੂ ਆਵਾਜ਼ ਜਿਹੜੀ ਤੁਹਾਡੀ Kumar Sanu ਜੀ ਨਾਲ ਮਿਲਦੀ ਹੈਗੀ ਆ।
thank you sir. ਜੀ ਜੀ,
ਇੱਕ ਇਹ ਵੀ ਗੱਲ ਪੁੱਛ ਲਈਏ, ਫਿਰ ਭੁੱਲ ਜਾਂਦੇ ਅਸੀਂ ਕਈ ਵਾਰੀ ਸਵਾਲ, ਕਿ ਡਾਕਟਰ ਸਤਿੰਦਰ ਸਰਤਾਜ ਦੇ ਨਾਲ ਤੁਸੀਂ ਪੜ੍ਹਿਆ ਸੀ, ਇੰਟਰਵਿਊ 'ਚ ਦੱਸਿਆ ਵੀ ਸੀਗਾ, ਪਰ ਕਈ ਲੋਕਾਂ ਨੂੰ ਯਕੀਨ ਨਹੀਂ ਹੋਇਆ, ਵਾਕਈ ਸਤਿੰਦਰ ਸਰਤਾਜ ਜੀ ਨਾਲ ਪੜ੍ਹੇ ਹੋ ਤੁਸੀਂ?
ਹਾਂ ਹਾਂ, ਜੀ ਜੀ, ਹਾਂਜੀ ਹਾਂਜੀ। ਅਸੀਂ ਤਿੰਨ ਸਾਲ ਗੌਰਮੈਂਟ ਕਾਲਜ ਹੁਸ਼ਿਆਰਪੁਰ, ਉਦੋਂ ਵੀ ਮੈਂ ਦੱਸਿਆ ਸੀ, ਮੈਂ, ਬਿੰਦਰਪਾਲ, ਇੰਦਰਜੀਤ ਔਰ ਡਾਕਟਰ ਸਤਿੰਦਰ ਸਰਤਾਜ ਜੀ, ਅਸੀਂ ਇਕੱਠੇ ਸਟੱਡੀ ਕੀਤੀ ਹੋਈ ਹੈ।
ਜੀ ਜੀ, ਠੀਕ ਹੈ ਜੀ। ਇੱਕ ਦੋ ਸੱਜਣ ਸੀਗੇ ਜਿਹਨਾਂ ਦੇ ਨਾਂ ਤੁਸੀਂ ਚਾਹੁੰਦੇ ਸੀਗੇ ਕਿ ਉਹ ਤੁਹਾਡੀ ਜ਼ਿੰਦਗੀ 'ਚ ਬਾਰ-ਬਾਰ ਉਹਨਾਂ ਦਾ ਨਾਮ ਆਉਂਦਾ ਹੈਗਾ,
ਜੀ। ਇਸ ਤਰ੍ਹਾਂ ਸੀ ਕਿ ਇੱਕ ਤੇ ਜਿਹੜਾ ਮਿਊਜ਼ਿਕ ਮੇਰੇ ਜਿਸ ਤਰ੍ਹਾਂ ਸੀ, ਮੈਂ ਬਹੁਤ ਜ਼ਿਆਦਾ ਹਮਸਰ ਹਯਾਤ ਨਿਜ਼ਾਮੀ ਜਿਹੜੇ ਸੂਫੀ ਬ੍ਰਦਰਸ ਦਿੱਲੀ ਤੋਂ।
ਕਾਫੀ ਵੱਡਾ ਨਾਮ ਆ ਉਹਨਾਂ ਦਾ ਜੀ।
ਜੀ ਜੀ ਜੀ।
ਅੱਛਾ, ਉਹ ਤੁਹਾਡੇ ਉਸ ਉਹਨਾਂ ਨਾਲ ਕੰਮ ਤੁਸੀਂ ਉਹਨਾਂ ਨਾਲ ਕਰਦੇ ਆ ਜਾਂ ਕਿਸ ਤਰ੍ਹਾਂ ਜੀ?
ਨਹੀਂ, ਉਹ ਸਿਰਫ ਮੈਂ ਉਹਨਾਂ ਨੂੰ ਸੁਣਦਾ ਸੀ, ਲੇਕਿਨ ਉਹ ਮੇਰੇ ਹੁਣ ਬਹੁਤ ਜ਼ਿਆਦਾ ਕਲੋਜ਼ ਹੋ ਗਏ ਔਰ ਮੈਂ ਉਹਨਾਂ ਨੂੰ ਕਾਫੀ ਸੁਣਦਾ ਜੀ।
ਅੱਛਾ ਜੀ।
ਔਰ ਹੁਸ਼ਿਆਰਪੁਰ ਤੋਂ ਪਵਨ ਜਿੰਦਲ ਜੀ, ਜਿਹੜੇ ਮੈਨੂੰ ਕਾਫੀ ਗਾਈਡ ਕਰਦੇ।
ਜੀ, ਜਿਹਨਾਂ ਦਾ ਮਾਤਾ ਰਾਣੀ ਦਾ ਗੁਣਗਾਨ ਕਰਦੇ ਆ, ਜਾਗਰਣ ਦੀ ਦੁਨੀਆ 'ਚ, ਧਾਰਮਿਕ ਗੀਤ ਦੀ ਦੁਨੀਆ 'ਚ ਇੱਕ ਵੱਡਾ ਨਾਮ ਹੈਗਾ।
ਜੀ ਜੀ ਜੀ, ਬਿਲਕੁਲ ਬਿਲਕੁਲ।
ਅਤੇ ਆਪਾਂ ਫਰੇਮ ਦੇ ਵਿੱਚ ਜ਼ਰੂਰ ਦਰਸ਼ਕਾਂ ਦੇ ਨਾਲ ਇਸ ਤਰ੍ਹਾਂ ਅੱਖਾਂ 'ਚ ਅੱਖਾਂ ਪਾ ਕੇ ਅੱਜ ਗੱਲ ਕਰਨੀ ਆ ਜੀ, ਸ਼ਰਮਾਣਾ ਬਿਲਕੁਲ ਨਹੀਂ।
ਜੀ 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 ਜੀ, <laughs> ਬਿਲਕੁਲ।
ਥੋੜ੍ਹਾ ਜਿਹਾ ਸ਼ਰਮਾਕਲ ਸੁਭਾਅ ਦੇ ਬੀਰਮੀ ਜੀ ਹੈਗੇ, ਪਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਤੁਹਾਨੂੰ ਕੈਮਰੇ 'ਤੇ ਦਿਖਿਆ ਕਰਨਗੇ, ਫਿਰ ਇਹਨਾਂ ਨੇ ਨਹੀਂ ਸ਼ਰਮਾਇਆ ਕਰਨਾ।
ਜੀ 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 ਜੀ।
ਅਤੇ
ਉਸ ਤੋਂ ਬਾਅਦ ਮੇਰੇ ਐਸ ਵਿਨੇਸ਼ ਐਂਡ ਕੰਪਨੀ ਦੇ ਜਿਹੜੇ ਐਮ ਡੀ ਡਾਇਰੈਕਟਰ ਵਿਨੇਸ਼ ਜੈਨ ਜੀ, ਉਹ ਮੇਰੀ ਬੜੀ ਹੈਲਪ ਕਰ ਰਹੇ, ਔਰ ਸਭ ਤੋਂ ਵੱਡੀ ਹੈਲਪ ਸੁਨੀਲ ਬਾਬਾ ਜੀ ਦੀ ਹੈ ਇਸ ਵੇਲੇ, ਜੋ ਮੈਨੂੰ ਹਰ ਕਦਮ ਕਦਮ 'ਤੇ ਮੈਨੂੰ ਮੇਰੀ ਰਿਕਾਰਡਿੰਗ ਦੇ ਵਿੱਚ ਮੈਨੂੰ ਬਿਲਕੁਲ ਮੇਰੀ ਆਵਾਜ਼ ਨੂੰ ਮਖਮਲੀ ਜਿਹੜੇ ਬਣਾ ਰਹੇ ਆ, ਉਹ ਸੁਨੀਲ ਬਾਬਾ ਜੀ।
ਜੀ ਜੀ ਜੀ। ਅੱਛਾ, ਮੈਂ ਸੁਣਿਆ ਸੀਗਾ, ਗੋਰਾ ਜੀ ਵੀ ਲਿਆਓ ਫਰੇਮ ਦੇ ਵਿੱਚ ਮੈਨੂੰ, ਕਿ ਜਿਹੜੇ ਬਾਬਾ ਸਾਹਿਬ ਆ ਦਿਖਾਇਓ ਫਰੇਮ ਦੇ ਵਿੱਚ ਇਹਨਾਂ ਨੂੰ ਵੀ। ਮੈਂ ਸੁਣਿਆ ਸੀਗਾ, ਅੱਜ ਦਰਸ਼ਨ ਕਰਨ ਦਾ ਜਿਹੜਾ ਉਹ ਸਬੱਬ ਬਣਿਆ, ਇਹਨਾਂ ਨਾਲ ਗੱਲਾਂ ਵੀ ਕਰਨੀਆਂ ਅਸੀਂ, ਸਾਰਾ ਦੱਸਣਗੇ ਤੁਹਾਨੂੰ ਸਟੂਡੀਓ ਕਿੱਦਾਂ ਹੈਗਾ, ਕੀ ਟਾਈਮਿੰਗ ਆ, ਕਿੱਦਾਂ ਰਿਕਾਰਡਿੰਗ ਹੋ ਸਕਦੀ ਆ, ਕੀ ਚਾਰਜਿਸ ਹੋ ਸਕਦੇ ਆ, ਕਿਹੜੇ ਲੋਕ ਗਾ ਸਕਦੇ ਆ, ਕਿਹਨਾਂ ਨੂੰ ਹੋਰ ਪ੍ਰੋਫੈਸ਼ਨ 'ਚ ਜਾਣਾ ਚਾਹੀਦਾ ਇਸ ਪ੍ਰੋਫੈਸ਼ਨ 'ਚ। ਬਹੁਤ ਸਾਰੇ ਜਿਹੜੇ ਤੁਹਾਡੇ ਸਵਾਲ ਸਿੰਗਿੰਗ ਨੂੰ ਲੈ ਕੇ, ਉਹ ਵੀ ਇੱਕ ਅੱਜ ਇੱਕੋ ਇੰਟਰਵਿਊ ਦੇ ਵਿੱਚ ਆਪਾਂ ਕਰ ਦਿੰਦੇ ਆ। ਅਤੇ ਬਾਬਾ ਸਾਹਿਬ ਜਿਹੜੇ ਹੈਗੇ, ਇਹਨਾਂ ਦਾ ਨਾਂ ਬਹੁਤ ਸੁਣਿਆ ਸੀ। ਮੈਂ ਸੁਣਿਆ ਸੀ ਵੀ ਜਿਹੜੇ ਕਦੇ ਨਹੀਂ ਵੀ ਗਾ ਸਕਦੇ ਆ, ਜਿਹੜੇ ਕਹਿੰਦੇ ਵੀ ਗੂੰਗੇ ਵੀ ਆ, ਉਹਨਾਂ ਨੂੰ ਵੀ ਇਹ ਗਾਉਣ ਅਤੇ ਬੋਲਣ ਲਾ ਦਿੰਦੇ ਆ।
ਜੀ ਜੀ ਜੀ, ਬਿਲਕੁਲ।
ਅਤੇ ਸਾਨੂੰ ਨਹੀਂ ਪਤਾ ਸੀਗਾ ਕਿ ਇੱਥੇ ਅੱਜ ਸਾਡੇ ਇਹਨਾਂ ਦੇ ਨਾਲ ਮੇਲ ਹੋ ਜਾਣੇ, ਕਿਉਂਕਿ ਆਪਣੀ ਗੱਲ ਹੋਈ ਸੀ ਜਸਟ ਇੰਟਰਵਿਊ ਦੀ, ਜਦੋਂ ਤੁਸੀਂ ਕਿਹਾ ਵੀ ਆਪਾਂ ਪੁਰਖੀ ਨਾਲ ਕਰ ਲਈਏ ਇੱਕ ਕੰਮ।
ਜੀ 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 ਜੀ।
ਤੇ ਬਾਬਾ ਸਾਹਿਬ ਦੀਆਂ ਸੇਵਾਵਾਂ ਤੁਸੀਂ ਲੈ ਸਕਦੇ, ਕਿੱਦਾਂ ਉਹ ਸੇਵਾਵਾਂ ਲੈ ਸਕਦੇ ਆ, ਕਿੱਦਾਂ ਤੁਸੀਂ ਇੱਥੇ ਪਹੁੰਚ ਸਕਦੇ ਹੋ, ਸਾਰੇ ਤੁਹਾਨੂੰ ਸਵਾਲਾਂ ਦੇ ਜਵਾਬ ਮਿਲਣੇ ਆ। ਤੇ ਬਾਬਾ ਸਾਹਿਬ ਦਾ ਵੀ ਵਾਰ-ਵਾਰ ਧੰਨਵਾਦ ਆ। ਇੱਧਰ ਦਿਖਾਇਓ, ਬਾਈ ਜੀ ਹੁਣੀ ਆਏ ਆ ਰਿਕਾਰਡਿੰਗ ਦੇ ਨਾਲ ਸੰਬੰਧਿਤ ਗੱਲਾਂ ਬਾਤਾਂ ਕਰਨ ਦੇ ਲਈ, ਕੋਈ ਟਰੈਕ ਰਿਕਾਰਡ ਹੋ ਰਿਹਾ ਸੀ, ਨਾਲ ਸਾਡੇ ਸਹਿਯੋਗੀ ਬਲੈਕ ਕੈਪ ਦੇ ਵਿੱਚ ਸਾਗਰ ਜੀ, ਉਹ ਵੀ ਆਏ ਹੈਗੇ ਆ ਸਲੇਮਪੁਰ ਪਿੰਡ ਤੋਂ। ਤੇ ਇੱਥੇ ਅਸੀਂ ਤਾਂ ਆਏ ਸੀਗੇ, ਇਹਨਾਂ ਨੇ ਦੱਸਿਆ ਨਹੀਂ ਕਿ ਬਾਬਾ ਸਾਹਿਬ ਇੱਥੇ ਹੋਣਗੇ, ਪਰ ਜਦੋਂ ਆਏ ਆ ਤਾਂ ਇੱਥੇ ਰਿਕਾਰਡਿੰਗ ਵੀ ਚੱਲ ਰਹੀ ਸੀ, ਉਹਦੇ ਵਿੱਚੋਂ ਸਮਾਂ ਬੜਾ ਕੀਮਤੀ ਹੁੰਦਾ, ਪਰ ਇਹਨਾਂ ਨੇ ਸਾਨੂੰ ਸਮਾਂ ਵੀ, ਬਾਬਾ ਸਾਹਿਬ ਨੇ ਆਪਣਾ ਸਾਰਾ ਕੁਝ ਥੋੜ੍ਹੀ ਦੇਰ ਦੇ ਲਈ ਕਹਿ ਲਓ ਵੀ ਪਾਊਜ਼ ਕਰਕੇ, ਸਟਾਪ ਕਰਕੇ ਕਹਿੰਦੇ ਵੀ ਕਰ ਲਓ ਗੱਲ। ਵੈਸੇ ਨਹੀਂ ਤਾਂ ਬਾਬਾ ਸਾਹਿਬ ਪੈਸੇ ਬਹੁਤ ਲੈਂਦੇ ਸਟੂਡੀਓ ਵਾਲੇ, ਬੈਠਣ ਦੇ ਵੀ ਕਹਿੰਦੇ ਪੈਸੇ ਹੁੰਦੇ ਆ ਸਟੂਡੀਓ ਦੇ ਵਿੱਚ। ਤੇ ਅਸੀਂ ਇੱਥੇ ਸਾਹਮਣੇ ਹੈਗਾ ਆ ਪੋਸਟਰ ਹੈ, ਇਹ ਸਾਰੇ ਬਾਬਾ ਸਾਹਿਬ ਦੇ ਕੀਤੇ ਹੋਏ ਪ੍ਰੋਜੈਕਟਸ ਹੈਗੇ ਆ। ਕਾਫੀ ਨੌਜਵਾਨ ਮੁੰਡੇ ਹੈਗੇ ਆ, ਹਰ ਉਮਰ ਦੇ ਲੋਕ ਹੈਗੇ ਆ, ਤੇ ਜਿਹੜੇ ਇਹ ਆਪਾਂ ਕਿਹਾ ਵੀ ਗੂੰਗਿਆਂ ਨੂੰ ਵੀ ਬੋਲਣ ਲਾ ਦਿੰਦੇ ਆ, ਗਾਉਣ ਲਾ ਦਿੰਦੇ ਆ, ਤੇ ਇੱਥੇ ਤਾਂ ਰਮਿਤ ਬਜਾਜ ਜੀ ਵਰਗੇ ਜਿਹੜੇ ਹੈਗੇ ਆ ਸੁਰ ਦੇ ਵਿੱਚ ਆ ਜਿਹੜੇ ਸਿੱਖੇ ਹੋਏ ਆ, ਤਾਂ ਫਿਰ ਤਾਂ ਬਾ ਕਮਾਲ ਹੀ ਹੋ ਜਾਂਦੀ ਗੱਲਬਾਤ। ਜੈਨ ਸਾਹਿਬ ਦਾ ਵੀ ਤੁਸੀਂ ਜ਼ਿਕਰ ਕੀਤਾ, ਤੇ ਹੁਣ ਕਿਹੜੇ ਪ੍ਰੋਜੈਕਟ ਰਮਿਤ ਜੀ ਲੈ ਕੇ ਆ ਰਹੇ ਹੋਰ ਆਪਾਂ
ਅਸੀਂ ਹਿੰਦੀ Song ਸਾਡੇ ਹਾਂਜੀ ਜੀ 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 ਮੈਂ ਸਾਡੇ ਸੁਨੀਲ ਬਾ ਆਪਣੇ ਬਾਬਾ ਜੀ ਦੇ ਨਾਲ ਹੀ ਸਾਡੇ ਹਿੰਦੀ Songs ਆ ਰਹੇ।
ਸ਼ੁਰੂ ਕਰਤੇ ਜੀ, ਜਿਹੜੇ ਤੁਸੀਂ ਕਹਿੰਦੇ ਸੀ ਨਵੇਂ ਸਾਲ ਤੇ ਆਪਾਂ ਲੈ ਆਉਣੇ ਆ? ਪਿਛਲੀ ਇੰਟਰਵਿਊ 'ਚ ਗੱਲ ਹੋਈ ਸੀ ਨਾ ਆਪਣੀ। ਜੀ
ਪਹਿਲਾਂ ਤਾਂ ਭਜਨ ਹੀ ਆ ਰਹੇ ਸੀ। ਉਹ ਭਜਨ ਦੇ ਵਿੱਚ ਵੀ ਇੱਕ ਰੀਜ਼ਨ ਸੀ ਕਿ ਕੁਮਾਰ ਸਾਨੂ ਜਿਹੜੇ ਸਿੰਗਰ ਹੈ, ਉਹ ਦਰਅਸਲ ਉਹਨਾਂ ਦੇ ਭਜਨ ਨਹੀਂ ਆਉਂਦੇ ਸੀ, ਉਹ ਸਿਰਫ ਜਸਟ ਉਹਨਾਂ ਦੇ ਗਾਣੇ ਹੀ ਆਉਂਦੇ ਸੀ।
ਜੀ
ਅਤੇ ਅਸੀਂ ਮੈਨੂੰ ਸੁਨੀਲ ਬਾਬਾ ਜੀ ਨੇ ਬਿਲਕੁਲ ਗਾਈਡ ਕੀਤਾ ਕਿ ਤੁਸੀਂ ਰਮਿਤ ਇਸ ਤਰ੍ਹਾਂ ਕਰੋ ਕਿ ਤੁਸੀਂ ਭਜ ਨਵਾਂ ਕਰੋ, ਭਜਨ ਕੱਢੋ, ਕਿਉਂਕਿ ਉਹ ਭਜਨ ਨਹੀਂ ਗਾਉਂਦੇ।
ਜੀ ਕੁਛ ਨਵਾਂ ਕਰੀਏ। ਜੀ ਜੀ
ਅਤੇ ਅਸੀਂ ਬਟ ਹੁਣ Songs ਵੱਲ ਆ ਗਏ ਹੋਏ ਹਾਂ, ਅਸੀਂ ਹੁਣ Song ਸਾਡੇ ਆ ਰਹੇ ਨੇ।
ਠੀਕ ਹੈ ਜੀ।
ਜੀ ਜੀ
ਮਤਲਬ ਮਲਟੀਪਲ ਟਰੈਕਸ 'ਤੇ ਤੁਸੀਂ ਚੱਲੇ ਹੋਏ ਹੋ ਤੇ ਮੰਜ਼ਿਲ ਤੁਹਾਡੀ ਇੱਕ ਹੀ ਆ।
ਜੀ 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 ਜੀ
ਤੇ ਇੱਕ ਮਾਸਟਰ ਸਲੀਮ ਜੀ ਦੇ ਨਾਲ ਵੀ ਕੋਈ ਸ਼ੋਅ ਦਾ ਜ਼ਿਕਰ ਹੋ ਰਿਹਾ ਸੀਗਾ, ਸਾਨੂੰ ਸੁਣਨ 'ਚ ਮਿਲਿਆ ਸੀਗਾ, ਉਹ ਉਹ 'ਚ ਕਿੰਨੀ ਕੁ ਸੱਚਾਈ ਆ ਜੀ?
ਜੀ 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 ਇੱਕ ਸ਼ੋਅ ਮਾਈ ਟੈਲੈਂਟ ਹੰਟ ਦੇ ਨਾਮ ਤੋਂ ਚੱਲ ਰਿਹਾ ਔਰ ਉਹਦੇ ਵਿੱਚੋਂ ਪਹਿਲਾਂ ਫਿਫਟੀ ਕੰਟੈਂਟਸ ਕੱਢਣੇ ਸੀਗੇ ਜਿਹੜੇ,
ਜੀ,
ਅਤੇ ਉਹ ਫਿਫਟੀ ਦੇ ਵਿੱਚ ਮੈਂ ਪਹਿਲੇ ਨੰਬਰ 'ਤੇ ਸੀ।
ਜਿਹੜੇ ਭਾਗੀਦਾਰ ਸੀਗੇ ਉਹਨਾਂ ਦੇ ਵਿੱਚ ਜੀ।
ਜੀ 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 ਹੁਣ ਉਹ ਫਿਫਟੀ ਦੇ ਵਿੱਚੋਂ ਦਸ ਕੱਢਣੇ ਆ, ਹੁਣ ਉਹਦੇ ਵਿੱਚ ਵੀ ਮੈਂ ਪਹਿਲੇ ਨੰਬਰ 'ਤੇ ਹੀ ਹਾਂ।
ਬਹੁਤ ਅੱਛੀ ਗੱਲ ਹੈ ਜੀ।
ਜੀ
ਹੁਸ਼ਿਆਰਪੁਰ ਤੇ ਦੁਆਬੇ ਵਾਲਿਆਂ ਦਾ ਨਾਮ ਜਿਹੜਾ ਉਹ ਇਹ ਰਮਿਤ ਬਜਾਜ ਜੀ ਜਿਹੜਾ ਰੌਸ਼ਨ ਕਰ ਰਹੇ ਆ।
ਜੀ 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 ਜੀ
ਬਹੁਤੇ ਲੋਕਾਂ ਨੂੰ ਨਹੀਂ ਪਤਾ, ਕਈਆਂ ਨੂੰ ਪਤਾ, ਕਈਆਂ ਨੂੰ ਨਹੀਂ ਪਤਾ। ਇਹ ਰਮਿਤ ਬਜਾਜ ਜੀ ਹੁਸ਼ਿਆਰਪੁਰ ਦਾ ਜਿਹੜਾ ਨਾਮ ਆ, ਮੈਨੂੰ ਲੱਗਦਾ ਬਾਲੀਵੁੱਡ ਤੱਕ ਜਲਦੀ ਲੈ ਕੇ ਚੱਲਣਗੇ।
ਜੀ।
ਵੈਸੇ ਬਾਲੀਵੁੱਡ ਦੇ ਕਲਾਕਾਰਾਂ ਨੂੰ ਵੀ ਤੁਸੀਂ ਮਿਲਦੇ ਆ, ਦੱਸਿਓ, ਤੁਸੀਂ ਸ਼ਰਮਾਓ ਨਾ, ਅੱਜ ਲੁਕੋਵੋ ਨਾ, ਕਿਹੜੇ ਭਾਈ ਸਾਹਿਬ ਸੀ ਤੁਸੀਂ ਦੱਸਿਓ, ਮੈਨੂੰ ਪਤਾ ਆ
ਰਾਹੁਲ ਰੋਏ ਜੀ, ਆਸ਼ਕੀ ਫਿਲਮ ਦੇ ਜਿਹੜੇ ਹੀਰੋ, ਉਹਨਾਂ ਨਾਲ ਮੈਂ ਉਹਨਾਂ ਦਾ ਉਹਨਾਂ ਦਾ ਹੀ Song ਗਾ ਕੇ ਆਇਆ।
ਜੀ।
ਜੀ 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 ਉਹ ਬਿਲਕੁਲ ਬਿਲਕੁਲ ਉਹ ਉਹ ਕਹਿ ਰਹੇ ਸੀ ਕਿ ਮੈਨੂੰ ਤੁਸੀਂ ਰਮਿਤ ਨਾਈਨਟੀਜ਼ ਦਾ ਦੌਰ ਯਾਦ ਦਿਲਾ ਦਿੱਤਾ।
ਤੇ ਸੁਣਿਆ ਬੜੇ ਬੜੇ ਪ੍ਰਭਾਵਿਤ ਹੋਏ ਤੁਹਾਡੇ ਤੋਂ, ਕਹਿੰਦੇ ਵੀ ਇਮੋਸ਼ਨਲ ਵੀ ਹੋ ਗਿਆ, ਵੀ ਯਾਦਾਂ ਉਹ ਆ ਗਈਆਂ ਕਹਿੰਦੇ ਵੀ ਪੁਰਾਣੀਆਂ। ਜੀ, ਕਿਆ ਬਾਤ ਹੈ, ਕਿਆ ਬਾਤ ਹੈ।
ਜੀ ਜੀ ਜੀ
ਹੁਣ ਬਾਬਾ ਜੀ ਨਾਲ ਦੋ ਗੱਲਾਂ ਆਪਾਂ ਕਰ ਲਈਏ, ਫਿਰ ਤੁਹਾਡੇ ਵੱਲ ਨੂੰ ਆ ਜਾਣਾ ਆਪਾਂ, ਕਿਉਂਕਿ ਬਾਬਾ ਸਾਹਿਬ ਇੱਕ ਤਾਂ ਥੋੜ੍ਹਾ ਬੋਰ ਨਾ ਹੋ ਜਾਣ ਬੈਠੇ ਬੈਠੇ, ਸੁਸਤੀ ਪੈ ਜਾਂਦੀ, ਕੰਮ ਵਾਲੇ ਬੰਦੇ ਆ।
ਜੀ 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 ਜੀ
ਤੁਹਾਡੇ ਕੋਲ ਬਹੁਤ ਮਹਿੰਗੇ ਮਹਿੰਗੇ ਮਾਈਕ ਆ, ਪਰ ਇਸ ਮਾਈਕ ਦੇ ਨਾਲ ਅੱਜ ਅਸੀਂ ਗੱਲਬਾਤ ਕਰਦੇ ਹਾਂ।
ਹਾਂ, ਨਹੀਂ ਨਹੀਂ, ਕੋਈ ਗੱਲ
ਮਾੜਾ ਜਿਹਾ ਆਪਣੀ ਇੰਟਰੋਡਕਸ਼ਨ ਤੁਸੀਂ ਆਪਣੇ ਤਰੀਕੇ ਨਾਲ ਦੇ ਦਿਓ, ਮੈਂ ਦੱਸਦਾ ਵੀ ਤੁਸੀਂ ਗੂੰਗਿਆਂ ਨੂੰ ਗਾਉਣ ਲਾ ਦਿੰਦੇ ਹੋ।
ਨਹੀਂ। ਹਾਂ, ਮੇਰਾ ਨਾਮ ਸੁਨੀਲ ਬਾਵਾ ਜੀ।
ਜੀ
ਮਿਊਜ਼ਿਕ ਕਰਦਾ ਮੈਂ, ਸਟੂਡੀਓ ਬਲੋਚ ਸਟੂਡੀਓ ਆ
ਹੂੰ
ਪੁਰਹੀਰਾ, ਹੁਸ਼ਿਆਰਪੁਰ, ਫਗਵਾੜਾ ਰੋਡ 'ਤੇ।
ਜੀ,
ਅਤੇ ਬਾਕੀ ਤੁਸੀਂ ਪੁੱਛੋ ਕੀ ਪੁੱਛਣਾ ਚਾਹੁੰਦੇ ਹੋ?
ਦੱਸ ਦਿਓਗੇ, ਮੈਂ ਸਾਰਾ ਕੁਝ ਪੁੱਛ ਲੈਣਾ ਤੁਹਾਡੇ ਕੋਲ। ਹਾਂਜੀ, ਇਹ ਇੱਕ ਤੁਸੀਂ ਆਪਣਾ ਕੰਟੈਕਟ ਜ਼ਰੂਰ ਦੱਸ ਦਿਓ, ਕਿਉਂਕਿ ਨਵੇਂ ਬਹੁਤ ਸਾਰੇ ਮੁੰਡੇ ਕੁੜੀਆਂ ਜਿਹੜੇ ਇਸ ਫੀਲਡ 'ਚ ਆਉਣਾ ਚਾਹੁੰਦੇ, ਫਿਰ ਤੁਹਾਡੇ ਤੱਕ ਕਿਸੇ ਨੇ ਪਹੁੰਚ ਕਰਨੀ ਹੋਵੇ, ਲੋਕਾਂ ਨੂੰ ਬਹੁਤ ਘੱਟ ਪਤਾ ਵੀ ਹੁਸ਼ਿਆਰਪੁਰ 'ਚ ਵੀ ਸਟੂਡੀਓ ਹੈਗਾ।
ਹਾਂਜੀ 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 ਬਿਲਕੁਲ। ਜੀ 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 ਜ਼ਰੂਰ, ਬਿਲਕੁਲ।
ਜੀ
ਕਾਫੀ ਸਿੰਗਰਾਂ ਨੂੰ ਤਾਂ ਪਤਾ ਹੀ ਆ, ਪਰ ਜਿਹਨਾਂ ਨੂੰ ਨਹੀਂ ਪਤਾ ਉਹ ਮੈਂ ਐਡਰੈਸ ਦੱਸਿਆ।
ਜੀ, ਨਵੇਂ ਆ ਜਿਹੜੇ। ਜੀ ਜੀ
ਅਤੇ ਮੋਬਾਇਲ ਨੰਬਰ ਹੈ ਮੇਰਾ nine eight one four one three one nine zero five.
ਜੀ, ਰਿਪੀਟ ਵੀ ਕਰ ਦਿਓ।
ਇਹ 'ਤੇ ਮੇਰੇ, ਹਾਂਜੀ, ਅਠਾਨਵੇਂ ਇੱਕ ਸੌ ਇਕਤਾਲੀ ਇਕੱਤੀ ਨੌ ਸੌ ਪੰਜ।
ਜੀ
ਇਸ ਨੰਬਰ ਜਿਹੜਾ ਹੈ, ਇੱਥੇ ਤੁਸੀਂ ਕਾਲ ਕਰਕੇ ਮੇਰੇ ਕੋਲ ਆ ਸਕਦੇ ਹੋ।
ਜੀ।
ਅੱਜ ਕੱਲ੍ਹ ਤਾਂ ਬਹੁਤ ਸੌਖਾ ਹੀ ਹੈ ਮੋਬਾਈਲ ਦਾ, ਜਿੰਨਾ ਕੀ ਹੈ ਕਿ ਜੇ ਆਪਾਂ ਐਡਰੈਸ ਲੱਭਣਾ ਹੋਵੇ, ਕਾਲ ਕਰੋ ਤਾਂ ਐਡਰੈਸ ਆਪਣਾ ਮਿਲ ਜਾਂਦਾ ਜੀ।
ਹਾਂਜੀ ਹਾਂਜੀ ਬਿਲਕੁਲ ਜੀ। ਤੇ ਪਿੰਡ ਵੀ ਕਾਫੀ ਮਸ਼ਹੂਰ ਆ ਤੁਹਾਡਾ ਪੂਰੇ ਨਾ, ਬੜੇ ਇੱਥੇ ਮਹਾਨ ਲੋਕ ਹੋਏ ਨੇ ਬੜੇ ਆ।
ਅਤੇ ਹਾਂਜੀ, ਪਿੰਡ ਵੀ, ਹਾਂਜੀ ਹਾਂ,
ਤੁਹਾਡੇ ਇੱਥੇ ਧੰਨ ਗੁਰੂ ਰਾਮਦਾਸ ਲੰਗਰ ਸੇਵਾ ਵੀ ਚੱਲਦੀ ਆ ਅਤੇ ਬੜੀ ਪਾਕ ਪਵਿੱਤਰ ਵੀ ਆ, ਇਤਿਹਾਸਕ ਵੀ ਆ, ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਵੀ ਜਗ੍ਹਾ ਹੈਗੀ ਹੈ ਅਤੇ ਕਾਫੀ ਨਾਮਵਰ ਪਿੰਡ ਹੈਗਾ।
ਹਾਂਜੀ ਹਾਂਜੀ ਹਾਂਜੀ, ਬਹੁਤ ਬਹੁਤ ਸੇਵਾ ਜੀ, ਬਹੁਤ ਉਹਨਾਂ ਦਾ ਬਹੁਤ। ਜੀ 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 ਹਾਂਜੀ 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 ਹਾਂਜੀ
ਅਤੇ ਬਾਬਾ ਸਾਹਿਬ, ਇੱਕ ਨਾ ਅੱਜ ਕੱਲ੍ਹ ਮਿਊਜ਼ਿਕ ਦੇ ਨਾਮ 'ਤੇ ਸਿੱਧੀ ਜਿਹੀ ਗੱਲ ਕਰਾਂ, ਕਈ ਲੋਕ ਉੱਦਾਂ ਹੀ ਚਕਲਾ ਵੇਲਣਾ ਹੀ ਕਰੀ ਜਾਂਦੇ ਪੰਜਾਬੀ 'ਚ ਕਹਾਂ, ਜਿੱਦਾਂ ਕੋਈ ਮੇਰੇ ਵਰਗਾ ਹੀ ਸਟੂਡੀਓ ਖੋਲ੍ਹ ਕੇ ਬਹਿ ਗਿਆ, ਕਿਸੇ ਕੋਲ ਚਾਰ ਪੈਸੇ ਹੈਗੇ ਕਿਤੇ ਮਿਲੇ ਸਹੁਰਿਆਂ ਤੋਂ ਪੇਕਿਆਂ ਤੋਂ ਲਾ ਲਏ ਹੈ ਨਾ, ਅਤੇ ਸਟੂਡੀਓ ਖੋਲ੍ਹ ਕੇ ਬਹਿ ਗਏ।
ਹਾਂਜੀ ਹਾਂਜੀ ਹਾਂਜੀ
ਪਰ ਤੁਹਾਡਾ ਅਸੀਂ ਦੇਖੇ ਪ੍ਰੋਜੈਕਟ ਜਿੰਨੇ ਵੀ ਰਮਿਤ ਜੀ ਦੇ ਕੀਤੇ ਹੈਗੇ ਆ, ਇਹ ਤਾਂ ਕਹਿ ਹੀ ਰਹੇ ਸੀ, ਚਲੋ ਆਪਣੇ ਮੂੰਹ ਚੋਂ ਬੰਦਾ ਸਿਫਤ ਕਰਦਾ ਹੀ ਕਰਦਾ, ਪਰ ਸਵਾਦ ਆਉਂਦਾ ਜਦੋਂ ਲੋਕ ਸਿਫਤ ਕਰਨ।
ਜੀ ਜੀ ਹੂੰ ਹੂੰ
ਔਰ ਮੈਂ ਇਹਨਾਂ ਦੇ ਟਰੈਕ ਸੁਣੇ, ਬੜਾ ਨਜ਼ਾਰਾ ਆਉਂਦਾ।
ਜੀ ਜੀ
ਇਹਨਾਂ ਨੇ ਵੀ ਇੰਟਰਵਿਊ 'ਚ ਜ਼ਿਕਰ ਕੀਤਾ ਸੀ ਵੀ ਰਿਪੀਟ 'ਤੇ ਕਈ ਲੋਕ ਸੁਣਦੇ ਆ, ਖੁਦ ਵੀ ਸੁਣਦੇ ਆ।
ਜੀ
ਧਾਰਮਿਕ ਜਿਹੜੇ ਇਹਨਾਂ ਦੇ ਦੋ ਤਿੰਨ ਭਜਨ ਆਏ ਹੈਗੇ ਆ, ਮੇਰੇ ਮਨ ਚੱਲ ਮਨੀ ਮਹੇਸ਼, ਉਹ ਸਵੇਰੇ ਲਗਾ ਕੇ ਕਈ ਵਾਰੀ ਫਿਰ ਆਪਾਂ ਤਿਆਰ ਹੁੰਦੇ ਆ।
ਜੀ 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 ਜੀ
ਅਤੇ ਇਹ ਤੁਸੀਂ ਕਿਤੋਂ ਖਾਸ ਟ੍ਰੇਨਿੰਗ ਲਈ ਪੜ੍ਹਾਈ ਕੀਤੀ, ਕਿੱਦਾਂ ਇੰਨਾ ਪਰਫੈਕਟ ਕਿੱਦਾਂ ਜੀ?
ਹਾਂਜੀ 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 ਦੇਖੋ ਜੀ, ਇੱਕ ਤਾਂ
ਖੁਦ ਵੀ ਤੁਸੀਂ ਗਾਉਂਦੇ ਰਹੇ ਆ ਮੇਰੇ ਖਿਆਲ।
ਗੋਡ, ਹਾਂ ਹਾਂ, ਕੋਈ ਚੀਜ਼ਾਂ ਗੋਡ ਗਿਫਟ ਹੁੰਦੀਆਂ ਜੀ।
ਜੀ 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 ਬਿਲਕੁਲ ਬਿਲਕੁਲ ਬਿਲਕੁਲ।
ਅਤੇ ਸਟੱਡੀ ਤਾਂ ਮੈਂ ਚਲੋ ਇੰਨੀ ਨਹੀਂ ਕੀਤੀ ਹੈਗੀ, ਲੇਕਿਨ ਮੇਰੇ ਉਸਤਾਦ ਸੋਮਨਾਥ ਬੰਗਿਆਂ ਵਾਲੇ, ਜਦੋਂ ਮੈਂ ਸ਼ੁਰੂ ਕੀਤਾ ਕਲਾਸੀਕਲ ਸਿੱਖਣਾ ਉਹਨਾਂ ਕੋਲ,
ਠੀਕ ਹੈ ਜੀ। ਜੀ।
ਅਤੇ ਉਹਨਾਂ ਕੋਲ ਸਿੱਖਿਆ। ਫਿਰ ਹੋਰ ਮੇਰੇ ਸ਼ਾਗਿਰਦ ਬਹੁਤ ਬਣੇ ਜਿਹੜੇ ਕਿ ਪੰਜਾਬੀ ਗਾਣੇ। ਉਦੋਂ ਮੈਂ ਸਟੂਡੀਓ ਨਹੀਂ ਬਣਾਇਆ ਸੀਗਾ ਅਤੇ <laughs> ਅਤੇ ਉਹ ਪਿਆਰ, ਹਾਂਜੀ, ਪਿਆਰ ਪਿਆਰ ਮਿੱਤਰ ਹੈ।
ਹੂੰ ਸਾਨੂੰ ਵੀ ਸ਼ਾਗਿਰਦ ਪਾ ਲਿਓ ਆਪਣਾ। ਨਹੀਂ ਕੈਮਰੇ 'ਚ ਕਹਿ ਦਾਅਵਾ ਕਰ ਦਿਓ, ਮੁੜ ਕੇ ਨਾ ਕਹਿ ਦਿਓ ਜੀ।
ਅਤੇ ਉਹਨਾਂ ਦੇ ਨਾਲ ਫਿਰ ਉਹ ਜਦੋਂ ਆਪਾਂ ਕੋਈ ਮਤਲਬ ਕੰਪੋਜੀਸ਼ਨ ਕਰਨੀ ਜਾਂ ਉਹਨਾਂ ਨੂੰ ਮੈਂ ਕੰਪੋਜੀਸ਼ਨ ਕਰਕੇ ਦੇਣੀ, ਤਾਂ ਮਿਊਜ਼ਿਕ ਡਾਇਰੈਕਟਰ ਆਪਾਂ ਨਾਂ ਨਹੀਂ ਲੈਣਾ, ਸਾਰੇ ਵਧੀਆ ਹੀ ਆ, ਅਸੀਂ ਮਤਲਬ ਅਸੀਂ ਹੈ ਨਾ ਅਤੇ ਸਾਰੇ ਬੈਸਟ ਹੀ ਆ।
ਹਾਂਜੀ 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 ਆਪਣੇ ਵੱਲੋਂ ਹਰ ਕੋਈ ਬੈਸਟ ਹੀ ਕਰਦਾ। ਜੀ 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 ਜੀ
ਅਤੇ ਉਹ ਜਦੋਂ ਕਈ ਵਾਰੀ ਆਪਾਂ ਕੋਈ ਕੰਪੋਜੀਸ਼ਨ ਕਰਨੀ ਅਤੇ ਉਹ ਉਹਨਾਂ ਉਹ ਗੱਲ ਨਹੀਂ ਬਣਨੀ ਜਾਂ ਰਿਦਮ ਦਾ ਪੈਟਰਨ, ਅਤੇ ਉਹ ਮੇਰੇ ਫਿਰ ਦਿਮਾਗ 'ਚ ਆਉਣਾ, ਯਾਰ ਅਸੀਂ ਮਜ਼ਾਕ ਨਹੀਂ ਯਾਰ, ਜੋ ਆਪਾਂ ਚਾਹੁੰਦੇ ਹਾਂ ਉਹ ਗੱਲ ਬਣੀ ਨਹੀਂ ਮਿਊਜ਼ਿਕ ਦੀ ਨਾ।
ਜੀ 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 ਜੀ
ਅਤੇ ਫਿਰ ਉਹ ਆਪਾਂ ਇੱਦਾਂ ਹੀ ਗੱਲਾਂ ਕਰਦੇ ਕਰਦੇ ਅਤੇ ਯਾਰ ਉਸਤਾਦ ਜੀ ਤੁਸੀਂ ਕਹਿੰਦੇ ਮੈਂ ਪੈਸੇ ਲਾਉਂਦਾ ਸਟੂਡੀਓ ਤੁਸੀਂ ਬਣਵਾ ਲਓ, ਬਣਾ ਲਓ।
ਜੀ ਜੀ ਜੀ
ਮੈਂ ਕਿਹਾ ਚਲੋ ਦੇਖਦੇ ਹਾਂ। ਬਸ ਹੌਲੀ ਹੌਲੀ ਕਰਦੇ ਕਰਦੇ ਦਿਮਾਗ 'ਚ ਇੱਦਾਂ ਦਾ ਕੁਛ ਨਹੀਂ ਸੀ। ਸਟੂਡੀਓ ਪਹਿਲਾਂ ਤਾਂ ਸਿੰਗਿੰਗ ਕਰਦਾ ਸੀ ਮੈਂ, ਫਿਰ ਰਿਦਮ ਅੱਜ ਵੀ ਕਾਲਜਾਂ ਦੇ ਵਿੱਚ ਮੈਂ ਯੂਥ ਫੈਸਟੀਵਲ ਦੇ ਵਿੱਚ ਕੰਪੀਟੀਸ਼ਨ ਲੜਾਈ ਦੀ ਆ, ਅਤੇ ਉਹਦੇ ਵਿੱਚ ਰਿਦਮ ਪਲੇਅ ਕਰਦਾ, ਰਿਦਮ ਦਾ ਗੋਡ ਗਿਫਟ ਆ।
ਜੀ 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 ਓਕੇ ਜੀ ਜੀ।
ਅਤੇ ਬਾਕੀ ਹਰ ਇੱਕ ਬੰਦੇ ਨੂੰ ਕਲਾਕਾਰੀ ਜਾਂ ਗਾਉਣ ਦਾ, ਚਾਹੇ ਉਹਨੂੰ ਗਾਉਣਾ ਆਉਂਦਾ ਚਾਹੇ ਨਹੀਂ ਆਉਂਦਾ ਨਾ, ਹਰ ਇੱਕ ਬੰਦੇ ਨੂੰ ਹੱਕ ਆ ਨਾ।
ਜੀ ਜੀ
ਪਰ ਹਾਂ ਵੀ ਸਿੱਖਣਾ ਤਾਂ ਚਾਹੀਦਾ ਹੀ ਆ।
ਜੀ।
ਬਿਨਾਂ ਸਿੱਖੇ ਤੋਂ ਮਤਲਬ ਕਾਫੀ ਲੋਕ ਹੈਗੇ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਪਰ ਮੈਂ ਕਹਿੰਦਾ ਵੀ ਜੇ ਇਹਨੇ ਵੀ ਸਟੂਡੀਓ ਬਣਾਇਆ ਜਾਂ ਜੇ ਇਹਨੇ ਵੀ ਕੋਈ ਗਾਉਣਾ ਸਿੱਖਣਾ ਜਾਂ ਕੋਈ ਰਿਦਮ ਪਲੇਅ ਕਰਦਾ, ਕੁਛ ਵੀ ਆ, ਉਹਨੂੰ ਮਿਹਨਤ ਕਰਕੇ ਗੁਰੂ ਬਣਾ ਕੇ ਤਾਲੀਮ ਲੈ ਕੇ ਸਿੱਖਣਾ ਚਾਹੀਦਾ, ਫਿਰ ਹੀ ਕਰਨਾ ਚਾਹੀਦਾ।
ਜੀ। ਹੂੰ
ਅਤੇ ਇਸੇ ਤਰ੍ਹਾਂ ਫਿਰ ਮੇਰਾ ਸਿਲਸਿਲਾ ਸ਼ੁਰੂ ਹੋਇਆ ਅਤੇ ਪਹਿਲਾਂ ਘਰ ਦੇ ਵਿੱਚ ਬਣਾਇਆ ਮੈਂ, ਥੋੜ੍ਹਾ ਜਿਹਾ ਸੈਟਅਪ ਲਾਇਆ, ਫਿਰ ਉੱਥੇ ਮੇਰੇ ਨਾਲ ਬੰਦੇ ਜੁੜੇ, ਉਹਨਾਂ ਦੇ ਮੈਂ ਹੌਲੀ ਹੌਲੀ ਥੋੜ੍ਹੇ ਬਹੁਤੇ ਕੀਤੇ ਟਰੈਕ।
ਹੂੰ ਜੀ।
ਫਿਰ ਕਰਦੇ ਕਰਦੇ ਥੋੜ੍ਹੀ ਮਿਹਨਤ ਕੀਤੀ, ਮਿਹਨਤ ਕਰਕੇ ਫਿਰ ਅੱਜ ਤੁਹਾਡੇ ਸਾਹਮਣੇ ਆ, ਇੱਥੇ ਤੱਕ ਪਹੁੰਚੇ ਸਰ।
ਜੀ। ਨਹੀਂ, ਬਹੁਤ ਵਧੀਆ, ਬਹੁਤ ਵਧੀਆ।
ਅਤੇ ਬਾਕੀ ਹਰ ਇੱਕ ਬੰਦੇ ਨੂੰ ਰਮਤ ਜੀ ਦਾ ਸੀਗਾ ਕਿ ਜਦੋਂ ਮੇਰੇ ਕੋਲ ਪਹਿਲੀ ਵਾਰੀ ਆਏ ਤਾਂ ਮੈਨੂੰ ਇਹਨਾਂ ਨੇ ਆਪਣਾ ਗਾਣਾ ਸੁਣਾਓ, ਮੈਂ ਯਕੀਨ ਨਹੀਂ ਕਰਦਾ ਸੀਗਾ। ਮੈਂ ਕਿਹਾ ਯਾਰ ਤੇਰੀ ਆਵਾਜ਼ ਨਹੀਂ ਹੈ ਤਾਂ ਕੁਮਾਰ ਸ਼ਾਨੂ ਦੀ ਆਵਾਜ਼ ਆ।
ਅਪ੍ਰੈਲ ਮੰਥ
ਜੀ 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 ਜੀ
ਇਹ ਕਹਿੰਦੇ ਕਹਿੰਦੇ ਨਹੀਂ ਸਰ, ਕਹਿੰਦਾ ਇਹ ਤਾਂ ਮੇਰੀ ਆਵਾਜ਼ ਆ।
ਦੀ ਗੱਲ ਹੈ ਜੀ ਇਹ।
ਹੂੰ
ਮੈਂ ਕਿਹਾ ਚੱਲ ਮੈਂ ਯਕੀਨ ਕਰ ਲੈਂਦਾ ਤੇਰੀ ਆਵਾਜ਼ ਆ, ਪਰ ਮੈਂ ਕਿਹਾ ਜਦੋਂ ਲੋਕਾਂ ਸਾਹਮਣੇ ਤੂੰ ਗਾਉਣਾ, ਲੋਕੀ ਅੱਜ ਕੱਲ੍ਹ ਬਹੁਤ ਇੱਦਾਂ ਦੇ ਆ ਕਿ ਮੋਬਾਇਲ ਉੱਤੇ ਆਪਣੀ ਕੋਈ ਵੀ ਜਿਹੜੀਆਂ ਵੀਡੀਓ ਬਣਾ ਕੇ ਪਾਉਂਦੇ ਆ, ਉਹ ਆਵਾਜ਼ ਤਾਂ ਕਿਸੇ ਹੋਰ ਹੁੰਦੀ, ਮੂਹਰੇ ਐਕਟਿੰਗ ਕਰਕੇ ਤਾਂ ਉਹ ਪਾ ਦਿੰਦੇ ਆ।
ਹੂੰ ਜੀ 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 ਜੀ
ਅਤੇ ਮੈਂ ਕਿਹਾ ਲੋਕਾਂ ਨੇ ਤਾਂ ਇਹੀ ਸਮਝਣਾ ਵੀ ਇਹ ਬੰਦਾ ਉਹ ਆਵਾਜ਼ ਕੁਮਾਰ ਸ਼ਾਨੂ ਦੀ ਐਕਟਿੰਗ ਕਰਕੇ ਤਾਂ ਆਪਣਾ ਦੂਸਰਾ ਫੋਲੋਵਰ ਵਧਾ ਰਿਹਾ।
ਫੇਮ ਭਾਲਦਾ ਜੀ, ਹੈ ਨਾ ਹੈ ਨਾ।
ਹਾਂ ਹਾਂ ਇਹ ਚੱਕਰ ਆ। ਫਿਰ ਇਹ ਕਹਿੰਦੇ ਕੀ ਹੋਣਾ ਚਾਹੀਦਾ? ਮੈਂ ਕਿਹਾ ਵੀ ਮੈਂ ਤਾਂ ਇੱਕ ਸਲਾਹ ਦਿੰਦਾ ਵੀ ਚਲੋ ਆਵਾਜ਼ ਤਾਂ ਤੇਰੀ ਉਹੀ ਰਹਿਣੀ ਆ, ਪਰ ਕੋਸ਼ਿਸ਼ ਆਪਾਂ ਕਰਦੇ ਕਿ ਆਵਾਜ਼ ਵੀ ਥੋੜ੍ਹੀ ਚੇਂਜ ਹੋ ਜਾਵੇ ਕੁਮਾਰ ਸ਼ਾਨੂ ਤੋਂ, ਹੈ ਨਾ।
ਜੀ
ਅਤੇ ਪਰ ਮੈਂ ਕਿਹਾ ਤੂੰ ਪਹਿਲਾਂ ਇੱਦਾਂ ਕਰਦੇ ਆਪਾਂ ਕੁਛ ਹੈ ਨਾ ਜਿਹੜੇ ਡਿਵੋਸ਼ਨਲ Song ਆ ਉਹ ਆਪਾਂ ਕਰੀਏ, ਕਿਉਂਕਿ ਕੁਮਾਰ ਸ਼ਾਨੂ ਨੇ ਇਹ ਨਹੀਂ ਗਾਏ ਹੈਗੇ।
ਜੀ ਜੀ
ਜਦੋਂ ਤੂੰ ਉਹ ਗਾਊਂਗਾ ਨਾ, ਆਪਾਂ ਕਰਦੇ ਹਾਂ, ਫਿਰ ਲੋਕਾਂ ਨੂੰ ਪਤਾ ਲੱਗਣਾ ਯਾਰ ਵਾਕਿਆ ਹੀ ਇਹਦੀ ਆਵਾਜ਼ ਆ।
ਜੀ ਨਾਲੇ ਇੱਕ ਸ਼ੁਰੂਆਤ ਬਿ- ਬਿਹਤਰ ਹੋ ਗਈ ਰੱਬ ਦਾ ਨਾਮ ਲੈ ਕੇ।
ਫਿਰ ਫਿਰ ਸ਼ੁਰੂ ਹੋਇਆ। ਹਾਂਜੀ ਹਾਂਜੀ ਹਾਂਜੀ।
ਜੀ
ਫਿਰ ਉਹ ਸਾਡੇ ਇੱਕ ਮਿੱਤਰ ਆਰਸ਼ ਜੀ, ਉਹਨਾਂ ਦਾ ਇੱਕ ਲਿਖਿਆ ਸੀ ਜਿਹੜਾ ਇਹਨਾਂ ਨੇ ਗਾਇਆ ਮੇਰੇ ਮਨ ਚੱਲ ਮਣੀ ਮਹੇਸ਼।
ਜੀ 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 ਜੀ
ਉਹਨਾਂ ਦਾ ਮੈਨੂੰ ਕਾਲ ਆਇਆ, ਉਹ ਕਹਿੰਦੇ ਵੀ ਆਪਾਂ ਇੱਕ ਫਿਲਮ ਬਣਾ ਰਹੇ ਹਾਂ, ਡਾਕੂਮੈਂਟਰੀ ਜਿਹੜੀ ਆ, ਵੀ ਉਹਦੇ ਵਿੱਚ ਆਪਾਂ ਦੋ ਕੁ ਲਾਈਨਾਂ ਗਾਉਣੀਆਂ, ਵੀ ਤੁਸੀਂ ਗਾ ਦਿਓ, ਮੈਨੂੰ ਕਹਿ ਰਹੇ।
ਜੀ ਜੀ ਹੂੰ
ਅਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਮੈਨੂੰ ਭੇਜ ਦਿਓ।
ਹੂੰ
ਮੈਂ ਜਿਸ ਵੇਲੇ ਸੁਣਿਆ ਮੇਰਾ ਦਿਮਾਗ 'ਚ ਇਹਦੇ ਆ ਗਿਆ।
ਹੂੰ
ਮੈਂ ਕਿਹਾ ਯਾਰ ਮੈਂ ਤੈਨੂੰ ਵਧੀਆ ਆਵਾਜ਼ ਦਿੰਦਾ, ਤੂੰ ਸੁਣ ਕੇ ਦੇਖੀ ਬਹੁਤ ਵਧੀਆ। ਫਿਰ ਮੈਂ ਰਮਿਤ ਨੂੰ ਬੁਲਾਇਆ, ਮੈਂ ਕਿਹਾ ਰਮਿਤ ਤੁਸੀਂ ਆਓ ਅਤੇ ਇਹ ਗਾਓ। ਜਦੋਂ ਇਹਨਾਂ ਨੇ ਗਾਇਆ ਤਾਂ ਉਹ ਬੰਦਾ ਬਹੁਤ ਇੰਪਰੈਸ ਹੋਇਆ ਅਤੇ ਉਹ ਕਹਿੰਦੇ ਯਾਰ ਵੀ ਇਹ ਤਾਂ ਬਹੁਤ ਹੀ ਵਧੀਆ।
ਪ੍ਰਭਾਵਿਤ ਹੈ ਜੀ।
ਫਿਰ ਅਤੇ ਕਹਿੰਦੇ ਯਾਰ ਫਿਰ ਕਰ ਦਿਓ।
ਹੂੰ
ਫਿਰ ਮੈਂ ਇਹਨਾਂ ਦੇ ਦੋ ਕੁ ਲਾਈਨਾਂ ਜਦੋਂ ਰਿਕਾਰਡ ਕੀਤੀਆਂ, ਫਿਰ ਰਮਨ ਜੀ ਕਹਿਣ ਲੱਗੇ ਕਿ ਸਰ ਵੀ ਇੰਨਾ ਵਧੀਆ ਬਣਨ ਲੱਗਾ ਵੀ ਤੁਸੀਂ ਆਪਾਂ ਇਹਨੂੰ ਟਰੈਕ ਹੀ ਰਿਕਾਰਡ ਕਰ ਲੈਂਦੇ ਹਾਂ।
ਹੂੰ ਹੂੰ ਹੂੰ
ਮੈਂ ਕਿਹਾ ਟਰੈਕ ਰਿਕਾਰਡ ਕਰ ਲਓ। ਫਿਰ ਆਪਾਂ ਉਹ ਟਰੈਕ ਰਿਕਾਰਡ ਕੀਤਾ, ਉਹ ਬਹੁਤ ਹੀ ਵਧੀਆ ਬਣਿਆ ਸਰ।
ਹੂੰ ਹੂੰ
ਅਤੇ ਉਹ ਫਿਰ ਤੁਸੀਂ ਸੁਣਿਆ ਹੀ ਆ ਕਿ ਕਿੰਨਾ ਕੁ ਦਿਲ ਨੂੰ ਉਹ ਕਰਦਾ ਪਿਆ ਨਾ।
ਨਹੀਂ, ਬਹੁਤ ਸੋਹਣਾ ਨੇ ਸਾਰੇ ਹੀ ਭਜਨ ਵੀ, ਤੇ ਆਹ ਜਿਹੜਾ ਹੁਣ ਵੀ ਅਸੀਂ Song ਸੁਣਿਆ, ਚਲੋ ਕੁਛ ਪ੍ਰਾਈਵੇਸੀ ਕੰਸਰਨ ਕਰਕੇ ਹੋ ਸਕਦਾ।
ਹਾਂਜੀ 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 ਹਾਂਜੀ। ਹਾਲੇ ਹਾਲੇ ਆਪਾਂ ਸੁਣਾ ਨਹੀਂ ਸਕਦੇ, ਫਿਰ ਹਾਲੇ ਥੋੜ੍ਹਾ ਉਹ ਹੈ ਨਾ।
ਜੀ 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 ਹਾਂਜੀ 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 ਕੋਈ ਰਿਲੀਜ਼ ਕਰਨਾ, ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ।
ਹਾਂ, ਆਵਾਜ਼ ਤਾਂ ਵਧੀਆ ਹੈ ਜੀ ਰਮਨ ਜੀ ਦੀ, ਬਹੁਤ ਔਰ ਮਿਹਨਤ ਕਰਦੇ ਆ, ਇਹਨਾਂ ਨੇ ਵੀ ਸਟਰਗਲ ਕਾਫੀ ਕੀਤਾ। ਪਰ ਇਹ ਪਹਿਲਾਂ ਥੋੜ੍ਹਾ ਹੋ ਗਏ ਸੀਗੇ, ਤਾਂ ਹੁਣ ਜਦੋਂ ਮੇਰੇ ਕੋਲ ਆਏ ਤਾਂ ਮੈਂ ਫਿਰ ਇੱਕ ਮੇਰਾ ਮਿੱਤਰ ਆ ਯੂ ਐਸ ਏ ਦੇ ਵਿੱਚ, ਫਿਰ ਮੈਂ ਕਿਹਾ ਚੱਲ ਯਾਰ ਜੇ ਕੁਛ ਫਾਇਦਾ ਹੁੰਦਾ ਨਾ ਫਿਰ ਆਪਾਂ ਕਰ ਦਈਏ।
ਜੀ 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 ਜੀ
ਆਪਾਂ ਨੂੰ ਇਹ ਹੁੰਦਾ ਕਿ ਕੋਈ ਵੀ ਆਪਣੇ ਕੋਲ ਸਿੰਗਰ ਆਇਆ ਅਤੇ ਜਿੰਨਾ ਕਿ ਆਪਾਂ ਉਹਦੇ ਲਈ ਕਰ ਸਕੀਏ ਤਾਂ ਕਰ, ਕਿਉਂਕਿ ਅਸੀਂ ਵੀ ਉਸ ਲੈਵਲ ਤੋਂ ਉੱਠੇ ਹਾਂ, ਸਾਨੂੰ ਵੀ ਪਤਾ ਜਦੋਂ ਅਸੀਂ ਰਿਕਾਰਡਿੰਗ ਲਈ ਜਾਂਦੇ ਤਾਂ ਸਾਡੇ ਕੋਲ ਪੈਸੇ ਨਹੀਂ ਹੁੰਦੇ ਸੀਗੇ,
ਜੀ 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 ਜੀ
ਜੀ ਜੀ ਬਿਲਕੁਲ,
ਜੀ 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 ਜੀ
ਹੈ ਨਾ। ਅਤੇ ਜਦੋਂ ਸਿੰਗਰ ਸਾਤੋਂ ਆਉਂਦੇ ਤਾਂ ਅਸੀਂ ਫਿਰ ਆਪਾਂ ਜ਼ਿਆਦਾ ਨਹੀਂ ਕਿਸੇ ਨਾਲ ਉਹ ਕਰੀਦਾ ਪੈਸੇ ਵੱਲੋਂ ਵੀ, ਤਾਂ ਅਸੀਂ ਜਿੱਦਾਂ ਵੀ ਐਡਜਸਟਮੈਂਟ ਹੋਈ ਆਪਾਂ ਕਰ ਦਈਦਾ।
ਜੀ ਜਿਹਦੇ ਵਿੱਚ ਟੈਲੈਂਟ ਆ ਉੱਥੇ ਫਿਰ ਤੁਸੀਂ ਨਹੀਂ ਜ਼ਿਆਦਾ ਕਰਦੇ ਹੈਗੇ ਜੀ।
ਹਾਂਜੀ ਹਾਂਜੀ ਹਾਂਜੀ। ਅਤੇ ਉਹ ਫਿਰ ਰਮਨ ਜੀ ਦਾ ਫਿਰ ਮੈਂ ਉਹ ਲਾਇਆ, ਮੇਰੇ ਕੋਲ ਬੈਠੇ, ਫਿਰ ਮੈਂ ਅਮਰੀਕਾ ਉਹਨਾਂ ਨੂੰ ਫੋਨ ਲਾਇਆ, ਮੈਂ ਉਹਨੂੰ ਆਵਾਜ਼ ਭੇਜੀ ਰਮਨ ਦੀ, ਅਤੇ ਉਹ ਬੜਾ ਉਹ ਵੀ ਹੋਇਆ ਪ੍ਰਭਾਵਿਤ ਹੋਇਆ। ਉਹ ਕਹਿੰਦਾ ਯਾਰ ਵੀ ਆਪਾਂ ਇਹਦਾ ਬੰਦੇ ਦਾ ਗਾਣਾ ਰਿਕਾਰਡ ਕਰਦੇ ਹਾਂ, ਗੁਰਦੀਸ਼ ਆ ਯੂ ਐਸ ਏ 'ਚ ਮੇਰਾ ਮਿੱਤਰ।
ਜੀ ਜੀ
ਉਹਨਾਂ ਨੇ ਫਿਰ ਮੈਨੂੰ ਪਿਆ ਮਤਲਬ ਪੈਸੇ ਭੇਜੇ ਇਹਨਾਂ 'ਤੇ ਗਾਣਾ ਫਿਰ ਆਪਾਂ ਰਿਕਾਰਡ ਕੀਤਾ। ਹਾਲੇ ਉਹ ਗਾਣਾ ਰਿਲੀਜ਼ ਨਹੀਂ ਹੋਇਆ, ਉਹ ਤਾਂ ਬਹੁਤ ਹੀ ਵਧੀਆ ਗਾਣਾ,
ਬਹੁਤ।
ਕਿਆ ਬਾਤ।
ਬਹੁਤ ਹੀ ਵਧੀਆ ਮਿਕਸਿੰਗ ਵਗੈਰਾ ਬਾਹਰੋਂ ਸਾਰਾ ਮਤਲਬ ਕੰਮ ਹੋਇਆ।
ਉਹ ਹਲੇ ਗਾਣਾ ਰਿਲੀਜ਼ ਹੋਣਾ, ਵੀਡੀਓ ਇਹਦੇ ਸ਼ਾਰਟ ਹੋ ਗਏ ਆ ਤੇ ਬਾਕੀ ਉਹਦੀ ਸਟੋਰੀ ਫਿਲਮਾਉਣੀ ਆ, ਉਹ ਸ਼ਾਇਦ ਅਮਰੀਕਾ ਦੇ ਵਿੱਚ ਹੀ ਉਹ ਉਹ ਕਹਿੰਦੇ ਸੀ ਆਪਾਂ ਉਹਨੂੰ ਫਿਲਮਾਉਣਾ, ਉਹ ਹਲੇ ਡਿਲੇ ਆ ਤੇ
ਜੀ। ਜੀ।
ਜੀ
ਮੇਰੇ ਖਿਆਲ ਸ਼ਾਇਦ ਇੱਕ ਹਫ਼ਤੇ ਦੇ ਵਿੱਚ ਵਿੱਚ ਉਹ ਸਟੋਰੀ ਬਣ ਕੇ ਆ ਜਾਵੇ ਤੇ ਉਹ ਵੀ ਗਾਣਾ ਤੁਹਾਡੇ ਨਾਲ ਕਰਾਂਗੇ।
ਕਿਆ ਬਾਤ। ਮੈਂ ਛੇੜਦਾ ਸੀਗਾ ਇਹਨਾਂ ਨੂੰ, ਹੱਸਦਾ ਸੀਗਾ, ਮਖੌਲ ਕਰਦਾ ਸੀ, ਥੋੜ੍ਹਾ ਜਿਹਾ ਕੋਈ ਪਿਆਰ ਪੈ ਗਿਆ ਇਹਨਾਂ ਨਾਲ ਭਰਾਵਾਂ ਵਾਂਗੂ।
ਤੇ
ਮੈਂ ਕਿਹਾ ਰਮੇਸ਼ ਜੀ ਵੀ ਤੁਸੀਂ ਹੁਣ ਸਟਾਰ ਬਣ ਜਾਣਾ, ਉੱਪਰ ਨੂੰ ਚੱਲ ਜਾਣਾ ਸੁਨੀਲ ਬਾਬਾ ਜੀ ਨਾਲ ਰਲ ਕੇ, ਤੇ ਮੈਨੂੰ ਪਿੱਛੇ ਹੋਏ ਹੋਏ ਕਰਨ ਨੂੰ ਰੱਖ ਲਿਓ ਕੋਰਸ ਤੇ, ਹੈ ਹੋਰ ਤਾਂ ਕੁਝ ਨਹੀਂ ਕਰ ਸਕਦੇ ਅਸੀਂ।
ਹਾਂਜੀ <laughs> ਹਾਂਜੀ ਹਾਂਜੀ ਦੇਖੋ
ਹੈਂ।
ਦੇਖੋ ਜੀ, ਇਹ ਸਟਾਰ ਆ, ਇਹ ਇਹਨਾਂ ਦੀ ਕਿਸਮਤ ਆ, ਵਕਤ ਆ ਇਹਨਾਂ ਨੂੰ।
ਜੀ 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 ਜੀ
ਇਹ ਆਏ ਬਿੰਦਰਪਾਲ ਜੀ ਆ,
ਜੀ
ਜੀ ਜੀ
ਇਹਨਾਂ ਦੇ ਮਿੱਤਰ, ਉਹ ਆਪਣੇ ਵੀ ਮਿੱਤਰ ਆ, ਤੇ ਉਹਨਾਂ ਦਾ ਮੈਨੂੰ ਕਾਲ ਆਇਆ, ਕਹਿੰਦੇ ਯਾਰ ਇੱਕ ਮੁੰਡਾ ਹੈਗਾ ਉਹਦੇ ਮਤਲਬ ਇੱਦਾਂ ਇਹ ਜਿਹੜੇ ਕਲਿੱਪ ਇਹ ਗਾਉਂਦੇ ਹੀ ਹੁੰਦੇ ਆ ਤੇ ਉਹ ਤੁਸੀਂ ਰਿਕਾਰਡ ਕਰ ਦਿਓ।
ਜੀ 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 ਜੀ
ਤੇ ਮੈਂ ਮੈਂ ਕਿਹਾ ਨਹੀਂ ਯਾਰ, ਤੂੰ ਕਲਿੱਪ ਕੀ ਕਰ ਰਿਹਾ, ਉਹ ਤੂੰ ਕੀਤੇ ਉਹ ਤਾਂ ਕੋਈ ਤੈਨੂੰ ਬੈਨੀਫਿਟ ਨਹੀਂ ਹੈਗਾ ਨਾ, ਉਹ ਤਾਂ ਜੋ ਕ੍ਰੈਡਿਟ ਆ ਉਹ ਕੁਮਾਰ ਸ਼ਾਨੂ ਨੂੰ ਜਾਈ ਜਾਣਾ ਹੈ ਨਾ, ਇਹਦੇ ਨਾਲੋਂ ਬੈਟਰ ਹੈ ਕਿ ਆਪਾਂ ਇਹ ਕੰਮ ਕਰਦੇ ਹਾਂ ਨਾ।
ਜੀ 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 ਜੀ
ਤੇ ਫਿਰ ਉਹ ਮੇਰੇ ਕੋਲ ਆਏ ਤਾਂ ਆਪਾਂ ਫਿਰ ਇਹ ਸਿਲਸਿਲਾ ਸ਼ੁਰੂ ਕੀਤਾ। ਉਹ ਗਾਣਾ ਵੀ ਆ ਉਹਨਾਂ ਦਾ ਆ ਰਿਹਾ ਤੇ ਪਲੱਸ ਵੀ ਜਿਹੜੇ ਹੋਰ ਗਾਣੇ ਵੀ ਆਪਾਂ ਕੀਤੇ ਆ, ਬਾਕੀ ਹਾਲੇ ਧਾਰਮਿਕ ਹਾਲੇ ਇਹ ਮੁੱਕਰਦੇ ਆ ਕਿ ਆਪਾਂ ਸਰ ਆਪਾਂ ਇਹੀ ਕਰਨੇ ਆ, ਆਪਾਂ ਗਾਣੇ ਕਰਨੇ। ਮੈਂ ਕਿਹਾ ਨਹੀਂ ਯਾਰ, ਗਾਣੇ ਵੀ ਕਰਨੇ ਆ, ਆਪਾਂ ਮੈਟਰ ਸਾਰਾ ਹੀ ਗਾਉਣਾ ਤਾਂ ਕਿ ਨਾਲ ਨਾਲ ਉਹ ਵੀ ਪਤਾ ਲੱਗਦਾ ਰਹੇ ਨਾ,
ਹੂੰ ਜੀ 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 ਜੀ
ਜੀ ਜੀ
ਚਾਹੇ ਬਾਬਾ ਜੀ ਦੇ ਭਜਨ ਹੋ ਗਏ, ਮਾਤਾ ਦੇ ਭਜਨ ਹੋ ਗਏ, ਜੋ ਵੀ ਹੈ ਨਾ ਡਿਵੋਸ਼ਨਲ Song ਜੋ ਵੀ ਇਹਨਾਂ ਦੇ ਗੁਰੂ ਜੀ ਛਤਰਪੁਰ ਵਾਲੇ ਜਿਹੜੇ ਆ, ਤੇ ਉਹਨਾਂ ਦਾ ਵੀ ਟਰੈਕ ਇਹਨਾਂ ਨੇ ਕੀਤਾ।
ਜੀ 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 ਜੀ
ਤੇ ਉਹ ਜਿਉਂ ਜਿਉਂ ਕਰਦੇ ਰਹੋਗੇ ਕਿ ਉਹ ਇੱਕ ਤਰ੍ਹਾਂ ਹਾਲੇ ਤੱਕ ਲੋਕਾਂ ਨੂੰ ਇੰਨਾ ਜ਼ਿਆਦਾ ਨਹੀਂ ਹੈਗਾ ਪਤਾ, ਤਾਂ ਹੌਲੀ ਹੌਲੀ ਪਰ ਉਹਨਾਂ ਦੀ ਕਿਸਮਤ ਚੰਗੀ ਹੈ, ਸਟਾਰ ਵਧੀਆ, ਤੇ ਬਾਕੀ ਕਿਸੇ ਦੇ ਸਟਾਰ ਜਦੋਂ ਕਿਸੇ ਨਾਲ ਜੁੜ ਜਾਂਦੇ ਆ ਤਾਂ ਹੋ ਵੀ ਜਾਂਦਾ।
ਜੀ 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 ਜੀ
ਬਾਕੀ ਆਪਾਂ ਕੁਛ ਨਹੀਂ ਕਰਨੇ ਵਾਲੇ ਜੀ, ਕਰਨੇ ਵਾਲਾ ਪਰਮਾਤਮਾ ਹੈ।
ਜੀ ਜੀ ਜੀ
ਆਪਾਂ ਨੂੰ ਜਿੰਨਾ ਕੁ ਆਉਂਦਾ, ਜਿੰਨਾ ਕੁ ਸਿੱਖਿਆ, ਉਨਾ ਕੁ ਆਪਾਂ ਕਰਦੇ ਸਰ।
ਇਹਨਾਂ ਦੇ ਸਟਾਰ ਤੁਹਾਡੇ ਨਾਲ ਜੁੜ ਗਏ ਤੇ ਕਹਿ ਲਓ ਵੀ ਥੋੜ੍ਹੇ ਜਲਦੀ ਹੁਣ ਤਾਹਾਂ ਨੂੰ ਜਾ ਰਹੇ ਆ।
<laughs> ਜੀ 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 ਜੀ
Song ਜਿਹੜੇ ਬਾਬਾ ਜੀ ਨੇ ਕਰਵਾਏ ਉਹ ਤਾਂ ਵਾਹ ਕਮਾਲ, ਮਤਲਬ ਹਜੇ ਤੱਕ ਕੋਈ ਕਿਸੇ ਨੇ ਵੀ Song ਨੂੰ ਇੱਕ ਲਾਈਨ ਵੀ ਕਿਸੇ ਨੇ ਸੁਣੀ ਨਹੀਂ ਹੈ ਜੀ। ਉਹ ਉਹ ਸਾਡਾ ਬਹੁਤ ਹਾਈ ਲੈਵਲ ਤੇ ਜਾਣਗੇ ਟਰੈਕ, ਮਤਲਬ ਇੰਨੇ ਕੁ ਮੈਲੋਡੀਅਸ ਰੋਮਾ ਮਤਲਬ ਰੋਮਾਂਟਿਕ ਸੌਂਗਸ ਆ ਨਾ ਉਹ ਵੀ, ਮਤਲਬ ਉਹਦੇ ਲਈ ਵਰਡਸ ਨਹੀਂ ਹੈ ਮੇਰੇ ਕੋਲ।
ਮੈਂ ਹੁਣੇ ਜਿਹੜਾ ਇਹਨਾਂ ਨੇ ਸਾਨੂੰ ਥੋੜ੍ਹਾ ਜਿਹਾ ਇੱਕ ਸੈਂਪਲ ਸੁਣਾਇਆ ਇੰਟਰਵਿਊ ਸ਼ੁਰੂ ਕਰਨ ਤੋਂ ਪਹਿਲਾਂ, ਨਜ਼ਾਰਾ ਆ ਗਿਆ, ਸਵਾਦ ਆ ਗਿਆ।
ਜੀ ਜੀ ਜੀ
ਕਿਉਂਕਿ ਬਾਬਾ ਸਾਹਿਬ ਅਸੀਂ ਦੇਖਦੇ ਹਾਂ ਵੀ ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਵੀ ਚਕਲਾ ਵੇਲਣਾ ਕਈ ਬੱਚੇ ਹੀ ਕਰ ਦਿੰਦੇ ਆ, ਉਹ ਚਿਕੜ ਭੂੰਡ ਜਿਹਾ ਪਤਾ ਨਹੀਂ ਕੀ ਉਹ ਛੈਣੇ ਜਿਹੇ ਵਜਾ ਕੇ ਨਾ, ਕੋਈ ਮੇਰੇ ਵਰਗੇ ਵੀ ਕਈ ਵਾਰੀ ਹੱਥ ਜ਼ੋਰ ਅਜ਼ਮਾਇਸ਼ ਕਰ ਲੈਂਦੇ ਆ ਵੀ ਘਰੇ ਸੋਫਟਵੇਅਰ ਲਾ ਲਿਆ ਤੇ, ਪਰ ਉਹ ਗੱਲ ਨਹੀਂ ਬਣ ਪਾਉਂਦੀ।
<laughs> ਹਾਂਜੀ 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 <laughs> ਹੂੰ। ਜੀ ਜੀ
ਸਮਾਂ ਅਤੇ ਪੈਸਾ ਦੋਨੇ ਜਿਹੜੇ ਆ ਉਹ ਜ਼ਾਇਆ ਜਾਂਦੇ ਆ। ਪਰ ਜਿਹੜਾ ਆਪਾਂ ਤੁਸੀਂ ਸਾਨੂੰ ਸੁਣਾਇਆ ਹੈਗਾ Song ਇਹਨਾਂ ਦਾ ਹੁਣ ਜਿਹੜਾ ਰਿਲੀਜ਼ ਕਰੋਗੇ ਤੁਸੀਂ ਮੈਨੂੰ ਲੱਗਦਾ ਥੋੜ੍ਹੇ ਦਿਨਾਂ 'ਚ, ਵਾਕਈ ਬਾਕਮਾਲ ਆ, ਬਾਲੀਵੁੱਡ ਪੱਧਰ ਦਾ ਮਿਊਜ਼ਿਕ ਸਾਨੂੰ
ਬਿਲਕੁਲ ਬਿਲਕੁਲ। ਜੀ ਜੀ
ਜੀ ਜੀ
ਲੱਗਿਆ। ਔਰ ਮੈਂ ਬਾਬਾ ਸਾਹਿਬ ਜ਼ਿੰਦਗੀ 'ਚ ਕਦੇ ਕਿਸੇ ਝੂਠੀ ਤਾਰੀਫ ਨਹੀਂ ਕੀਤੀ ਮੈਂ, ਇਹ ਮੇਰੀ ਜ਼ਿੰਦਗੀ ਦਾ ਇੱਕ ਅਸੂਲ ਰਿਹਾ ਵੀ ਉੱਦਾਂ ਹੀ ਨਹੀਂ ਬੰਦੇ ਨੂੰ ਚੜ੍ਹਾਈ ਜਾਣਾ ਉੱਪਰ ਨੂੰ, ਕਮੀਆਂ ਦੱਸਣ ਵਾਲਾ ਜਿਹੜਾ ਉਹ ਆਪਣਾ ਹੁੰਦਾ ਵੀ ਇੰਨੀ ਤੁਹਾਡੇ 'ਚ ਆਹ ਕਮੀਆਂ ਹੈਗੀਆਂ।
ਕਿਆ ਬਾਤ ਹੈ, ਕਿਆ ਬਾਤ। ਹਾਂ ਨਹੀਂ ਫਿਰ ਉਹ ਤਾਂ ਗਲਤ ਹੁੰਦਾ ਨਾ ਫਿਰ ਉਹ ਤਾਂ। ਜੀ ਜੀ ਹਾਂ, ਉਹ ਆਪਣਾ ਬਿਲਕੁਲ ਬਿਲਕੁਲ।
ਬਹੁਤ ਅੱਛਾ ਲੱਗਾ। ਅਤੇ ਰਮੇਸ਼ ਜੀ ਹੋਰ ਤੁਸੀਂ?
ਤੇ ਮੇਰੇ ਲਈ ਇੱਕ ਇੱਕ ਸੀ ਕਿ ਮੈਂ ਜਿਸ ਤਰ੍ਹਾਂ ਐਪਰਲ ਦਾ ਬਾਬਾ ਜੀ ਦੇ ਨਾਲ ਜੁੜਿਆ ਹੋਇਆ ਤੇ ਭਾਜੀ ਹੁਣੀ ਬਹੁਤ ਮਿਹਨਤੀ ਆ, ਔਰ ਇਸ ਚੀਜ਼ 'ਚ ਮੈਂ ਜਿਹੜੀ ਇਹਨਾਂ ਵਿੱਚ ਇੱਕ ਚੀਜ਼ ਜਿਹੜੀ ਦੇਖਦਾ ਕਿ ਇਹਨਾਂ ਨੇ ਕਿਸੇ ਵੀ ਤਰ੍ਹਾਂ ਦਾ ਅੱਜ ਤੱਕ ਮੇਰੇ ਤੋਂ ਕੋਈ ਲਾਲਚ ਨਹੀਂ ਹੈ ਇਹਨਾਂ ਨੂੰ, ਔਰ ਇਹਨਾਂ ਨੇ ਬਿਲਕੁਲ ਜੋ ਵੀ ਜਿਸ ਤਰ੍ਹਾਂ ਦਾ ਉਹ ਦੱਸਿਆ, ਆਪ ਹੀ ਦੱਸ ਰਹੇ ਕਿ ਜਿਸ ਤਰ੍ਹਾਂ ਦਾ ਜਿੰਨੀ ਪਾਕਟ ਕਿਸੇ ਦੀ ਅਲਾਓ ਕਰਦੀ ਉਹ ਕਰਦੇ ਆ।
ਹਾਂਜੀ ਜੀ
ਤੇ ਮੇਰੇ ਹਿਸਾਬ ਨਾਲ ਜਿਹੜੀ ਵੀ ਯੰਗ ਜਨਰੇਸ਼ਨ ਹੈਗੀ ਆ, ਜਿਹਨਾਂ ਨੂੰ ਮਿਊਜ਼ਿਕ ਦਾ ਸ਼ੌਂਕ ਆ, ਜਿੱਦਾਂ ਮੇਰੇ ਸ਼ੌਂਕ ਇਹਨਾਂ ਨੇ ਪੂਰੇ ਕੀਤੇ ਔਰ ਕਰ ਰਹੇ ਆ, ਕੋਈ ਵੀ ਕਿਸੇ ਤਰ੍ਹਾਂ ਦਾ ਵੀ ਮਤਲਬ ਯੰਗ ਜਨਰੇਸ਼ਨ 'ਚ ਕਰਨਾ ਚਾਹਵੇ ਤਾਂ ਉਹ ਬਾਬਾ ਜੀ ਦੇ ਕੋਲ ਆ ਕੇ ਆਪਣਾ ਰਿਕਾਰਡਿੰਗ ਕਰਾਵੇ। ਮੈਂ ਤਾਂ ਇਹ ਕਹੂੰਗਾ ਕਿ ਕਾਫੀ ਮਤਲਬ ਮਿਹਨਤ ਕਰਦੇ ਇਹ ਔਰ ਉਹਦਾ ਮਿਹਨਤ ਇਹਨਾਂ ਦੀ ਰੰਗ ਵੀ ਲਿਆਂਦੀ ਹੈ, ਕਹਿਣ ਦਾ ਮਤਲਬ।
ਹੂੰ। ਇਹ ਮੈਂ ਗੱਲ ਕਹਿਣੀ ਸੀ, ਤੁਸੀਂ ਕਹਿ ਦਿੱਤੀ ਕਿ ਸੰਡੇ ਦਾ ਦਿਨ ਹੈ ਅੱਜ, ਸਰਦੀ ਜਿਹੜੀ ਆ ਲਗਾਤਾਰ ਸੀਤ ਲਹਿਰ, ਅੱਜ ਸਵੇਰੇ ਵੀ ਖਬਰ ਦੇਖ ਕੇ ਆਇਆ ਵੀ ਸੀਤ ਲਹਿਰ ਹੋਰ ਜ਼ੋਰ ਫੜੂਗੀ, ਹੋਰ ਠੰਡ ਪਏਗੀ।
ਜੀ ਜੀ
ਜਾਂ ਤਾਂ ਲੋਕ ਸੰਡੇ ਵਾਲੇ ਦਿਨ ਰਜ਼ਾਈਆਂ 'ਚ ਤੇ ਸਵੇਰੇ ਪਰੌਂਠੇ ਖਾਧੇ ਤੇ ਆਰਾਮ ਨਾਲ ਲੰਮੇ ਪੈ ਗਏ, ਤੇ ਜਾਂ ਫਿਰ ਇਹ ਆ ਵੀ ਚਲੋ ਅਸੀਂ ਕਰਮਾਂ ਭਾਗਾਂ ਵਾਲੇ ਹਾਂ ਕਿ ਸਾਡੇ ਲਾਗੇ ਬਹੁਤ ਸਾਰੀਆਂ ਧਾਰਮਿਕ, ਇਤਿਹਾਸਿਕ, ਪ੍ਰਾਚੀਨ ਸਥਾਨ ਹੈਗੇ, ਜਿਵੇਂ ਮਾਤਾ ਚਿੰਤਪੁਰਨੀ ਜੀ, ਜਵਾਲਾ ਜੀ, ਵਡਭਾਗ ਸਿੰਘ ਜੀ, ਅਨੰਦਪੁਰ ਸਾਹਿਬ ਵੀ ਸਾਡੇ ਬਹੁਤ ਨੇੜੇ ਆ, ਬਹੁਤ ਹੋਰ ਥਾਵਾਂ ਹੈਗੀਆਂ।
ਹੂੰ ਹੂੰ
ਤੇ ਬੰਦਾ ਸੋਚਦਾ ਵੀ ਯਾਰ ਸੰਡੇ ਵਾਲੇ ਦਿਨ ਆ, ਚਲੋ ਹੀਟ ਛੱਡੀ ਗੱਡੀ ਦੇ ਵਿੱਚ ਤੇ ਚਲੀਏ।
ਜੀ ਜੀ ਜੀ
ਤੇ ਬਾਬਾ ਸਾਹਿਬ ਸਵੇਰ ਦੇ ਘਰ ਦੇ ਟਰੈਕ ਸੂਟ ਦੇ ਵਿੱਚ ਇੱਥੇ ਆਪਣਾ ਕੰਮ ਕਰ ਰਹੇ ਆ, ਕਲਾਇੰਟ ਆਏ ਹੋਏ ਆ, ਅਸੀਂ ਵੀ ਆਏ ਹੋਏ ਆ।
ਜੀ
ਇਹ ਵਾਕਈ ਮਿਹਨਤ ਵਾਲੀ ਗੱਲ ਆ ਔਰ ਬੜਾ ਕੁਝ ਸਿੱਖਣ ਨੂੰ ਵੀ ਮਿਲਦਾ ਇਹੋ ਜਿਹੀਆਂ ਸ਼ਖਸੀਅਤਾਂ ਕੋਲ। ਜੇ ਜ਼ਿੰਦਗੀ 'ਚ ਕੁਛ ਕਰਨਾ ਤਾਂ ਫਿਰ ਇੱਦਾਂ ਸਮਾਂ ਦੇਣਾ ਪੈਣਾ ਕੰਮ ਨੂੰ।
ਜੀ ਬਿਲਕੁਲ ਜੀ, ਬਿਲਕੁਲ ਬਿਲਕੁਲ।
ਇਹ ਹੁਣ ਇਹ ਤਾਂ ਸਟੂਡੀਓ ਤਾਂ ਮੈਂ ਵੀ ਚਲੋ ਤੁਹਾਡੇ ਵਰਗੇ ਭਰਾਵਾਂ ਕੋਲ ਪੈਸੇ ਪੂਸੇ ਫੜ ਕੇ ਖੋਲ੍ਹ ਸਕਦਾ,
ਜੀ
ਹੂੰ ਹੂੰ
ਪਰ ਇਹ ਆ ਵੀ ਕੰਮ ਵੀ ਉਹਨੂੰ ਸਮਾਂ ਵੀ ਦੇਣਾ ਪੈਣਾ।
ਬਿਲਕੁਲ ਬਿਲਕੁਲ।
ਅਤੇ ਹੋਰ ਕੋਈ ਗੱਲਾਂ ਤੁਸੀਂ ਦਰਸ਼ਕਾਂ ਨਾਲ ਦਿਲ ਦੀਆਂ ਕਰਨੀਆਂ ਚਾਹੋ ਤਾਂ ਸਾਡੇ ਕੋਲ ਸਮਾਂ ਹੈਗਾ ਅੱਜ।
ਬਸ ਜੀ, ਸਾਡੇ ਟਰੈਕਸ ਹਿੰਦੀ ਸੌਂਗਸ ਆ ਰਹੇ ਜੀ ਹੁਣ, ਔਰ ਇੱਕ ਜਿਹੜਾ ਆਪਣਾ ਮਾਈ ਟੈਲੈਂਟ ਹੰਟ ਦੀ ਗੱਲ ਚੱਲੀ ਸੀ, ਉਹਦੇ ਵਿੱਚ ਮਾਈ ਟੈਲੈਂਟ ਹੰਟ ਤੁਸੀਂ ਆਪਣੇ, ਮੈਂ ਦਰਸ਼ਕਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਇੱਕ ਮਾਈ ਟੈਲੈਂਟ ਹੰਟ ਤੋਂ ਤੁਸੀਂ ਆਪਣਾ ਇੱਕ ਐਪ ਡਾਊਨਲੋਡ ਕਰੋ, ਉਹਦੇ ਵਿੱਚ ਰਮਿਤ ਬਜਾਜ ਦੇ ਪਹਿਲੇ ਤਿੰਨ ਸੌਂਗਸ ਨੂੰ ਵੋਟ ਕਰੋ। ਕਹਿਣ ਦਾ ਮਤਲਬ ਉਹ ਅਗਰ ਮੈਂ ਜਿੱਤਦਾ ਤਾਂ ਛੇ ਤਾਰੀਖ ਨੂੰ ਉਹਦਾ ਰਿਜ਼ਲਟ ਆਉਣਾ ਹੈ ਅਤੇ ਉੱਨੀ ਤਰੀਕ ਨੂੰ ਮਾਸਟਰ ਸਲੀਮ ਜੀ ਦੇ ਸਾਹਮਣੇ ਅਸੀਂ ਉਸ ਸੌ ਮਤਲਬ ਅਸੀਂ ਲਰਨ ਪਰਫੋਰਮ ਕਰਨਾ।
ਪਰਫੋਰਮ ਕਰੋਗੇ।
ਜੀ ਬਿਲਕੁਲ।
ਜਿਹੜਾ ਤੁਹਾਡਾ ਇਹ ਮਾਫ ਕਰਨਾ ਜਿਹੜਾ ਇਹ ਪ੍ਰੋਗਰਾਮ ਹੈਗਾ ਮਾਈ ਟੈਲੈਂਟ ਹੰਟ, ਇਹ ਆਪਾਂ ਦਰਸ਼ਕ ਕਿੱਥੇ ਦੇਖ ਸਕਦੇ ਹੈਗੇ?
ਮਾਈ ਟੈਲੈਂਟ ਹੰਟ
ਕੋਈ ਅੱਜ ਕੱਲ੍ਹ ਮੀਡੀਆ, ਸੋਸ਼ਲ ਮੀਡੀਆ ਬਹੁਤ ਵੱਡਾ।
ਇਹ ਆਨਲਾਈਨ ਹੈ, ਆਨਲਾਈਨ ਹੈ, ਪਲੇ ਸਟੋਰ ਵਿੱਚ ਜਾ ਕੇ, ਜਾਂ ਤੁਸੀਂ ਉੱਦਾਂ ਜੇ ਦੇਖਣਾ ਤਾਂ ਫੇਸਬੁੱਕ 'ਤੇ, ਇੰਸਟਾਗ੍ਰਾਮ 'ਤੇ ਨਜ਼ਰ ਤਾਂ ਆਉਂਦਾ, ਬਟ ਇਹਦੀ ਐਪ ਇੱਕ ਡਾਊਨਲੋਡ ਕਰਨੀ ਪੈਂਦੀ ਹੈ ਮਾਈ ਟੈਲੈਂਟ ਹੰਟ। ਉਹ ਖੋਲ੍ਹਦੇ ਹੀ ਕੰਟੈਸਟ ਜਿਹੜੇ ਹੈਗੇ ਉਹ ਖੁੱਲ੍ਹ ਜਾਣੇ ਆ ਅਤੇ ਉਹਦੇ ਵਿੱਚ ਪਹਿਲੇ ਨੰਬਰ 'ਤੇ ਮੇਰਾ ਨਾਮ ਹੈ, ਉਹਦੇ ਵਿੱਚ ਤੁਸੀਂ ਉਹਨੂੰ ਖੋਲ੍ਹ ਕੇ ਤਾਂ ਵੋਟ ਕਰ ਸਕਦੇ ਹੋ।
ਵੀ ਹੁਸ਼ਿਆਰਪੁਰ ਵਾਲਿਓ, ਪੰਜਾਬੀਓ, ਮਾਈ ਟੈਲੈਂਟ ਹੰਟ ਇਹ ਡਾਊਨਲੋਡ ਕਰ ਲਿਓ ਪਲੇ ਸਟੋਰ ਤੋਂ। ਇਹ ਪੰਜਾਬੀਆਂ ਦਾ ਜਿਹੜਾ ਕਹਿ ਲਓ ਇੱਕ ਸੁਰੀਲਾ ਕਲਾਕਾਰ ਜਿਹੜਾ ਆ, ਉਹ ਤੁਹਾਨੂੰ ਜਲਦੀ ਵੱਡੇ ਪਰਦੇ 'ਤੇ ਦੇਖਣ ਨੂੰ ਮਿਲੇਗਾ, ਕਿਉਂਕਿ ਮਾਸਟਰ ਸਲੀਮ ਜੀ ਦੇ ਮੂਹਰੇ ਇਹਨਾਂ ਨੂੰ ਪਰਫੋਰਮ ਕਰਨਾ, ਬਾਲੀਵੁੱਡ ਦੇ ਕਈ ਐਕਟਰਸ ਦੇ ਮੂਹਰੇ ਜਿਹੜਾ ਇਹ ਪਰਫੋਰਮ ਕਰਕੇ ਆਏ ਹੈਗੇ ਆ। ਹੁਸ਼ਿਆਰਪੁਰ 'ਚ ਰਹਿ ਕੇ ਇੱਕ ਵੱਡੀ ਗੱਲ ਆ ਕਿ ਜਿਵੇਂ ਸਾਡੇ ਬਾਈ ਸਿੱਧੂ ਮੂਸੇਵਾਲਾ ਦੀ ਸੋਚ ਸੀਗੀ, ਬੜੀ ਚੰਗੀ ਸੋਚ ਸੀਗੀ ਕਿ ਮੈਂ ਪਿੰਡ 'ਚ ਰਹਿਣਾ। ਬਾਬਾ ਸਾਹਿਬ ਉਹ ਕਹਿੰਦੇ ਸੀ ਮੈਂ ਪਿੰਡ 'ਚ ਰਹਿਣਾ, ਵੀ ਕੋਠੀ ਪਾਉਣ ਨੂੰ ਮੈਂ ਮੋਹਾਲੀ ਪਾ ਲਵਾਂ, ਚੰਡੀਗੜ੍ਹ ਪਾ ਲਵਾਂ, ਦਿੱਲੀ ਬੰਗਲੌਰ ਚਲਾ ਜਾਵਾਂ, ਕਹਿੰਦਾ ਮੈਂ ਪਿੰਡ ਨਹੀਂ ਛੱਡਣਾ।
ਜੀ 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 ਜੀ
ਅਤੇ ਇਵੇਂ ਹੀ ਵੀਰ ਰਮਿਤ ਜੀ ਕੋਲੋਂ ਰੱਬ ਦਾ ਦਿੱਤਾ ਸਭ ਕੁਛ ਆ, ਹਰੇਕ ਸ਼ੈ ਆ। ਅਤੇ ਇਸ ਤਰ੍ਹਾਂ ਦੇ ਸੁਨੀਲ ਬਾਬਾ ਜੀ ਵਰਗੇ ਭਰਾ ਵੀ ਇਹਨਾਂ ਨੇ ਕਮਾਏ ਹੈਗੇ ਆ।
ਜੀ
ਇਕੱਲੀ ਕਮਾਈ ਨਹੀਂ ਕੀਤੀ, ਦੌਲਤ ਹੀ ਨਹੀਂ, ਸ਼ੋਹਰਤ ਵੀ ਅਤੇ ਨਾਲ ਪਿਆਰ ਵੀ ਕਮਾਇਆ ਇਹਨਾਂ ਨੇ, ਕਿਉਂਕਿ ਕੋਈ ਦੌਲਤ ਕਮਾ ਲੈਂਦਾ ਸ਼ੋਹਰਤ ਰਹਿ ਜਾਂਦੀ ਹੈ, ਕੋਈ ਸ਼ੋਹਰਤ ਕਮਾ ਲੈਂਦਾ ਦੌਲਤ ਰਹਿ ਜਾਂਦੀ ਹੈ।
ਜੀ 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 ਜੀ
ਦੌਲਤ, ਸ਼ੋਹਰਤ ਅਤੇ ਪਿਆਰ ਤਿੰਨ ਚੀਜ਼ਾਂ ਕਿਸੇ ਵਿਰਲੇ ਵਿਰਲੇ ਦੇ ਹੀ ਹਿੱਸੇ ਆਉਂਦੀਆਂ, ਅਤੇ ਇਹਨਾਂ ਨੇ ਬਹੁਤ ਪਿਆਰ ਕਮਾਇਆ।
ਜੀ।
ਅਤੇ ਇਹ ਕਹਿੰਦੇ ਵੀ ਹੁਸ਼ਿਆਰਪੁਰ ਰਹਿ ਕੇ ਹੀ ਕਰਨਾ। ਮੈਂ ਇਹਨਾਂ ਨੂੰ ਕਿਹਾ ਵੀ ਚੰਡੀਗੜ੍ਹ ਬੜਾ ਸਕੋਪ ਆ, ਚੰਡੀਗੜ੍ਹ ਆ ਹਰ ਕੁਛ ਹੈਗਾ। ਕਹਿੰਦੇ ਨਹੀਂ ਜੀ, ਸੁਨੀਲ ਬਾਬਾ ਜੀ ਇੱਥੇ ਹੈਗੇ ਨੇ ਔਰ ਹੁਸ਼ਿਆਰਪੁਰ ਦਾ ਨਾਮ ਰੋਸ਼ਨ ਕਰਨਾ, ਜਿੰਨਾ ਕਰ ਸਕੇ ਉਨਾ ਕਰ ਲੈਣਾ, ਬਚੀ ਜਿਹੜੀ ਜ਼ਿੰਦਗੀ ਆ। ਅਤੇ ਇਹਦੇ ਲਈ ਵੀ ਇਹਨਾਂ ਦਾ ਧੰਨਵਾਦ ਵੀ ਕਰਨਾ ਬਣਦਾ, ਸਪੋਰਟ ਕਰਨੀ ਤਾਂ ਬਣਦੀ ਹੋਈ ਬਣਦੀ ਓ।
ਤੁਹਾਡਾ ਬਹੁਤ ਬਹੁਤ ਧੰਨਵਾਦ, ਰਮਿਤ ਜੀ ਨੇ ਸਮਾਂ ਕੱਢਿਆ। ਤੇ ਬਾਬਾ ਜੀ ਨਾਲ ਦੋ ਗੱਲਾਂ ਆਪਾਂ ਜਾਂਦੇ ਜਾਂਦੇ ਜ਼ਰੂਰ ਕਰ ਲਈਏ। ਬਾਬਾ ਸਾਹਿਬ, ਸਾਡੇ ਦਰਸ਼ਕਾਂ ਨੂੰ, ਖਾਸ ਤੌਰ ਤੇ ਨੌਜਵਾਨ ਜਿਹੜੇ ਇਸ ਫੀਲਡ 'ਚ ਆਉਣਾ ਚਾਹੁੰਦੇ ਆ, ਕਈ ਬਹੁਤ ਸਿੱਖੇ ਹੋਏ ਆ, ਬਹੁਤ ਟੈਲੈਂਟ ਹੈਗਾ, ਜਾਂ ਕਈਆਂ ਦੀ ਰੁਝੇਵਿਆਂ ਕਰਕੇ ਥੋੜ੍ਹਾ ਜਿਹਾ ਸਿੱਖਿਆ ਉਹ ਰਹਿ ਗਏ, ਸ਼ੌਂਕ ਨਹੀਂ ਪੂਰਾ ਹੋਇਆ।
ਜੀ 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 ਜੀ
ਇੱਕ ਬੜਾ ਵੱਡਾ ਇਹ ਵੀ ਮਾਈਂਡ ਸੈਟ ਹੋਇਆ ਵੀ ਨਹੀਂ ਯਾਰ ਪੰਜ ਸੱਤ ਲੱਖ ਰੁਪਈਆ ਹੋਊਗਾ ਤਾਂ ਹੀ ਕੁਛ ਕਰ ਸਕਦੇ ਅਸੀਂ।
ਜੀ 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 ਜੀ।
ਉਹਨਾਂ ਨੂੰ ਕੁਛ ਸੁਨੇਹਾ ਜਾਂ ਕੋਈ ਗਾਈਡੈਂਸ ਦੇਣੀ ਚਾਹੋਗੇ? ਤੁਹਾਡਾ ਸੁਭਾਅ ਬੜਾ ਵਧੀਆ, ਨਾਮ ਬਹੁਤ ਸੁਣਿਆ, ਇਸ ਕਰਕੇ ਤੁਹਾਡੇ ਕੋਲ ਸੁਝਾਅ ਲੈਣਾ ਚਾਹੁੰਦੇ ਹਾਂ ਜੀ।
ਹਾਂ ਜੀ, ਜ਼ਰੂਰੀ ਜ਼ਰੂਰੀ ਨਹੀਂ ਹੈ ਕਿ ਦੇਖੋ ਇੱਕ ਸਮਾਂ ਨੈੱਟ ਦਾ ਸਮਾਂ ਹੈ ਕਿ ਜ਼ਰੂਰੀ ਨਹੀਂ ਇੰਨੇ ਇੰਨੇ ਲੱਖਾਂ ਰੁਪਈਏ ਖਰਚਣੇ ਆ, ਹੈ ਨਾ ਜੀ।
ਜੀ ਜੀ ਜੀ
ਅਤੇ ਥੋੜ੍ਹਾ ਜਿਹਾ ਕਰਕੇ ਵੀ ਹੋ ਸਕਦਾ ਔਰ ਇੱਥੇ ਕੋਈ ਬੰਦਿਸ਼ ਨਹੀਂ ਹੈਗੀ ਜਾਂ ਆਪਾਂ ਕਿਸੇ ਨੂੰ ਜ਼ਿਆਦਾ ਨਹੀਂ ਹੈ, ਜਿੰਨਾ ਕਿ ਵੀ ਥੋੜ੍ਹਾ ਕਰ ਲਓ, ਜ਼ਿਆਦਾ ਨਾ ਕਰੋ, ਅਤੇ ਉਹਦੇ ਨਾਲ ਵੀ ਹੋ ਸਕਦਾ।
ਜੀ
ਮਤਲਬ ਜ਼ਰੂਰੀ ਨਹੀਂ ਹੈ ਕਿ ਲੱਖਾਂ ਰੁਪਈਏ ਖਰਚ ਕੇ ਆਪਾਂ ਕਹਿੰਦੇ ਹਾਂ ਕਿ ਯਾਰ ਉਹ ਕਰੋ। ਜੇ ਕਿਸੇ ਦੀ ਆਸ ਨਹੀਂ ਪੂਰੀ ਹੋਈ ਜਾਂ ਕੁਛ ਪੈਸਿਆਂ ਦੁੱਖ ਨਾ ਕੋਈ ਪੈਸਾ ਤਾਂ ਵੱਡੀ ਚੀਜ਼ ਆ, ਪੈਸੇ ਤੋਂ ਬਗੈਰ ਤਾਂ ਕੁਛ ਨਹੀਂ ਹੁੰਦਾ ਨਾ।
ਹੂੰ ਜੀ ਜੀ
ਅਤੇ ਪਰ ਆਪਾਂ ਹੈਲਪ ਕਰੀਦੀ ਜਿੰਨਾ ਕੁ ਹੋ ਸਕੇ ਆਪਾਂ, ਜੇ ਕੋਈ ਹੈ ਤਾਂ ਮਤਲਬ। ਬਾਕੀ ਜਿਹੜਾ ਮਤਲਬ ਜੋ ਵੀ ਕਰਵਾਉਣਾ ਚਾਹੁੰਦੇ ਆ, ਜਿਸ ਰਿਕਾਰਡ ਕਰਾਉਣਾ ਚਾਹੁੰਦੇ, ਉਹ ਮੇਰੇ ਨਾਲ ਕੰਟੈਕਟ ਕਰ ਸਕਦੇ ਆ।
ਠੀਕ ਹੈ ਜੀ।
ਨੰਬਰ ਮੈਂ ਪਹਿਲਾਂ ਦੱਸ ਦਿੱਤਾ ਹੈ।
ਇੱਕ ਵਾਰੀ ਹੋਰ ਬੋਲ ਦਿਓ ਜਾਂਦੇ ਜਾਂਦੇ।
ਅਤੇ ਹਾਂਜੀ ਜ਼ਰੂਰ ਜੀ, ਅਠਾਨਵੇਂ ਇੱਕ ਸੌ ਇਕਤਾਲੀ ਇਕੱਤੀ ਨੌ ਸੌ ਪੰਜ ਇਹ ਨੰਬਰ ਹੈ ਜੀ, nine eight one four one three one nine zero five.
ਤੇ
ਬਲੋਚ ਸਟੂਡੀਓ।
ਅਤੇ ਕਾਲ ਕਰਕੇ ਮੇਰੇ ਕੋਲ ਆ। ਬਲੋਚ ਸਟੂਡੀਓ ਆ ਜੀ, ਫਗਵਾੜਾ ਰੋਡ, ਪੁਰਹੇਰਾ ਸ਼ਿਵ ਮੰਦਰ ਬੈਕ ਸਾਈਡ, ਓਮ ਨਗਰ ਇੱਕ ਨੰਬਰ ਗਲੀ। ਅਤੇ ਤੁਸੀਂ ਇਸ ਫੋਨ 'ਤੇ ਮੈਨੂੰ ਕਾਲ ਕਰਕੇ ਆ ਸਕਦੇ ਹੋ।
ਤੇ ਪੂਰਾ ਪੈਕੇਜ ਵੀ ਬਣਾ ਦਿੰਦੇ ਹੋ ਤੁਸੀਂ ਵੀ, ਜਿਸ ਤਰ੍ਹਾਂ ਰਿਕਾਰਡਿੰਗ, ਮਿਕਸਿੰਗ, ਮਾਸਟਰਿੰਗ, ਵੀਡੀਓ, ਸਾਰਾ ਕੁਛ?
ਜੀ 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 ਹਾਂਜੀ ਹਾਂਜੀ ਪੂਰਾ ਮਤਲਬ ਸਿੰਗਰ ਸਾਤੋਂ ਆ ਗਿਆ, ਅਸੀਂ ਆਡੀਓ ਤੋਂ ਲਾ ਕੇ ਰਿਲੀਜ਼ ਤੱਕ, ਵੀਡੀਓ ਮਿਕਸਿੰਗ, ਐਡੀਟਿੰਗ ਜੋ ਵੀ ਆ, ਰਿਲੀਜ਼ ਤੱਕ ਅਸੀਂ।
ਜੀ ਜੀ। ਬਾਬਾ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ ਸਾਨੂੰ। ਕਲਾਇੰਟ ਵੀ ਤੁਹਾਡੇ ਕੋਲ ਆਏ ਬੈਠੇ ਸੀ, ਰੁਝੇਵੇਂ ਵੀ ਆ, ਸੰਡੇ ਵੀ ਆ, ਠੰਡ ਵੀ ਆ, ਉਹ ਸਾਰਾ ਕੁਛ ਛੱਡ ਕੇ ਤੁਸੀਂ ਸਾਡੇ ਨਾਲ ਇੰਨਾ ਕੁ ਸਮਾਂ ਬੈਠੇ, ਸਾਨੂੰ ਵੀ ਬੜਾ ਚੰਗਾ ਲੱਗਾ।
Thank you ਜੀ। <laughs> ਜੀ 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 ਜੀ
ਗੱਲਾਂ ਬਾਤਾਂ ਬਹੁਤ ਤੁਹਾਡੇ ਬਾਰੇ ਸੁਣੀਆਂ ਸੀ ਕਿ ਤੁਹਾਡੇ ਕੋਲ ਕਾਫੀ ਤਜਰਬਾ ਵੀ ਆ, ਸੁਣਿਆ ਵੀ, ਦੇਖਿਆ ਵੀ, ਅਤੇ ਸਟੂਡੀਓ ਵੀ ਜਿਹੜਾ ਕਾਫੀ ਅੱਛਾ ਹੈਗਾ।
<laughs> ਜੀ ਜੀ।
ਤਾਂ ਜੇ ਤੁਸੀਂ ਮਿਊਜ਼ਿਕ ਦਾ ਸ਼ੌਕ ਰੱਖਦੇ ਆ, ਗਾਣਾ ਰਿਕਾਰਡ ਕਰਾਉਣਾ ਚਾਹੁੰਦੇ ਹੋ, ਘੱਟ ਬਜਟ ਦੇ ਵਿੱਚ, ਵੱਡੇ ਬਜਟ ਦੇ ਵਿੱਚ, ਹਰ ਤਰ੍ਹਾਂ ਨਾਲ ਸੁਨੀਲ ਬਾਬਾ ਜੀ ਤੁਹਾਨੂੰ ਗਾਈਡ ਕਰਦੇ ਆ। ਇਹ ਨਹੀਂ ਵੀ ਤੁਸੀਂ ਆ ਗਏ ਅਤੇ ਬਸ ਪੈਸੇ ਲੈਣਾ ਇਹਨਾਂ ਦਾ ਟੀਚਾ ਆ, ਨਹੀਂ। ਹੁਸ਼ਿਆਰਪੁਰ 'ਚ ਰਹਿ ਕੇ ਆਪਣੇ ਸ਼ਹਿਰ ਦਾ, ਆਪਣੇ ਦੁਆਬੇ ਦਾ, ਆਪਣੇ ਪੰਜਾਬ ਦਾ ਨਾਮ ਰੌਸ਼ਨ ਕਰਨ ਦੀ ਸੋਚ ਇਹਨਾਂ ਦੋਨਾਂ ਵੱਡੇ ਭਰਾਵਾਂ ਨੇ ਜਿਹੜੀ ਆ ਉਹ ਬਣਾਈ ਹੋਈ ਆ, ਅਤੇ ਉਹ ਸੋਚ ਬਰਕਰਾਰ ਰਵੇ ਅਤੇ ਸਾਡੇ ਹੁਸ਼ਿਆਰਪੁਰ ਦਾ ਨਾਮ ਦੁਨੀਆ ਦੇ ਨਕਸ਼ੇ ਉੱਤੇ ਪਹਿਲਾਂ ਹੀ ਹੈਗਾ। ਪੜ੍ਹੇ ਲਿਖੇ ਲੋਕਾਂ ਦਾ ਸ਼ਹਿਰ ਆ, ਐਨ ਆਰ I ਦਾ ਸ਼ਹਿਰ ਆ, ਜ਼ਿਲ੍ਹਾ ਆ, ਚੰਗੇ ਲੋਕਾਂ ਦਾ, ਵਾਤਾਵਰਨ ਪ੍ਰੇਮੀਆਂ ਦਾ, ਔਰ ਬਾਲੀਵੁੱਡ ਨੂੰ ਜਾਂ ਹੋਰ ਵੱਖਰੇ ਵੱਖਰੇ ਖੇਤਰਾਂ ਨੂੰ ਬਹੁਤ ਨਾਮਵਰ ਸ਼ਖਸੀਅਤਾਂ ਪਿੰਡ ਪੁਰ ਹੀਰਾਂ ਨੇ ਨਹੀਂ, ਹੁਸ਼ਿਆਰਪੁਰ ਨੇ ਨਹੀਂ, ਜ਼ਿਲ੍ਹੇ ਹੁਸ਼ਿਆਰਪੁਰ ਨੇ ਦਿੱਤੀਆਂ ਨੇ। ਸੋ ਉਸੇ ਹੁਸ਼ਿਆਰਪੁਰ 'ਚ ਰਹਿ ਕੇ ਇਹਨਾਂ ਦੀ ਕੋਸ਼ਿਸ਼ ਹੈ ਕਿ ਅਸੀਂ ਹੋਰ ਕੁਝ ਵੱਖਰਾ ਕਰੀਏ, ਹੋਰ ਲੋਕਾਂ ਦੇ ਕੰਮ ਆ ਸਕੀਏ, ਮਦਦ ਕਰ ਸਕੀਏ, ਅਤੇ ਜ਼ਿੰਦਗੀ ਦੇ ਵਿੱਚ ਜਦੋਂ ਤੁਰ ਜਾਣਾ ਤਾਂ ਜ਼ਿੰਦਗੀ ਦੇ ਪਿੱਛੇ ਕੁਛ ਨਾ ਕੁਛ ਚੰਗੀਆਂ ਗੱਲਾਂ ਬਾਤਾਂ ਜਿਹੜੀਆਂ ਉਹ ਛੱਡ ਕੇ ਜਾਈਏ। ਸੋ ਦੋਨਾਂ ਹੀ ਸ਼ਖਸੀਅਤਾਂ ਦਾ ਤੁਹਾਡਾ ਇੱਕ ਵਾਰੀ ਫਿਰ ਤੋਂ ਰੰਮੀ ਜੀ ਬਹੁਤ ਬਹੁਤ ਧੰਨਵਾਦ। ਸੰਡੇ ਵਾਲੇ ਦਿਨ ਤੁਸੀਂ ਵੀ ਸਮਾਂ ਦਿੱਤਾ ਅਤੇ
Thank you ਜੀ। ਜੀ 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 ਰਮਨ ਜੀ, ਤੁਹਾਡਾ ਵੀ ਸ਼ੁਕਰੀਆ ਔਰ ਸਾਡੇ ਕੈਮਰਾਮੈਨ ਗੋਰਾ ਜੀ ਦਾ ਵੀ ਬਹੁਤ ਬਹੁਤ ਸ਼ੁਕਰੀਆ।
ਜੀ ਅਤੇ ਲਈਏ ਜੀ ਇਜਾਜ਼ਤ ਹੁਣ ਆਪਾਂ?
ਤੇ ਜੀ ਜੀ ਜੀ।
ਫਿਲਹਾਲ ਦੇ ਲਈ ਆਪਣੇ ਦੋਸਤ ਗੋਬਿੰਦ ਜੀ ਨੂੰ, ਕੈਮਰਾ ਸਹਿਯੋਗੀ ਗੋਰਾ ਤੇ ਮੇਰੇ ਨਾਲ ਅੱਜ ਜਿਹੜਾ ਉਹ ਆਏ ਸੀ ਇਸ ਸ਼ੂਟ ਦੇ ਉੱਤੇ ਸਾਗਰ ਸਲੀਮਪੁਰੀ, ਸਾਨੂੰ ਦਿਓ ਇਜਾਜ਼ਤ। ਚੈਨਲ ਨੂੰ ਫੋਲੋ ਕੀਤੇ ਬਿਨਾਂ ਬਿਲਕੁਲ ਨਾ ਜਾਇਓ, ਕਿਉਂਕਿ ਬਹੁਤ ਚੰਗੀਆਂ ਚੰਗੀਆਂ ਵੀਡੀਓਜ਼ ਰਮੀ ਜੀ ਦੇ ਨਾਲ ਵੀ, ਬਾਬਾ ਜੀ ਦੇ ਨਾਲ ਵੀ ਹੋਰ ਵੀਡੀਓ ਲੈ ਕੇ ਆਵਾਂਗੇ। ਰਿਕਾਰਡਿੰਗ ਕਿੱਦਾਂ ਹੁੰਦੀ ਹੈ, ਕੀ ਕੀ ਜ਼ਰੂਰੀ ਚੀਜ਼ਾਂ ਹੁੰਦੀਆਂ, ਕਿੱਦਾਂ ਰਿਕਾਰਡਿੰਗ ਹੁੰਦੀ ਹੈ, ਤੇ ਹੋਰ ਵੱਖਰੀਆਂ ਵੱਖਰੀਆਂ ਸ਼- ਜਿਹੜੀਆਂ ਖੇਤਰਾਂ ਦੀਆਂ ਸ਼ਖਸੀਅਤਾਂ ਦੇ ਨਾਲ ਰੂਬਰੂ ਅਸੀਂ ਹੁੰਦੇ ਵੀ ਰਵਾਂਗੇ, ਖੁਦ ਵੀ ਤੁਹਾਡੇ ਨਾਲ ਵੀ ਰੂਬਰੂ ਕਰਾਉਂਦੇ ਰਵਾਂਗੇ। ਉਹਦੇ ਲਈ ਫੋਲੋ ਜ਼ਰੂਰ ਕਰ ਲਿਓ, ਵੀਡੀਓ ਚੰਗੀ ਲੱਗੇ ਸ਼ੇਅਰ ਜ਼ਰੂਰ ਕਰਿਓ। ਚੈਨਲ ਨੂੰ ਫੋਲੋ ਕਰਨ ਤੋਂ ਬਾਅਦ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਜ਼ਰੂਰ ਛੱਡਿਓ ਤੇ ਮਾਈ ਟੈਲੈਂਟ ਹੰਟ ਪਲੇ ਸਟੋਰ ਤੋਂ ਐਪ ਡਾਊਨਲੋਡ ਕਰਕੇ ਬੀ ਰਮੇਸ਼ ਜੀ ਨੂੰ ਤੁਸੀਂ ਸਰਚ ਕਰਕੇ ਤਾਂ ਉਹਨਾਂ ਨੂੰ ਵੋਟ ਜ਼ਰੂਰ ਕਰਿਓ, ਹੁਸ਼ਿਆਰਪੁਰ ਦਾ, ਪੰਜਾਬ ਦਾ, ਤਾਂ ਕਿ ਨਾਮ ਜਿਹੜਾ ਉਹ ਦੁਨੀਆ ਦੇ ਕੋਨੇ-ਕੋਨੇ ਤੱਕ, ਦੇਸ਼ ਦੇ ਕੋਨੇ-ਕੋਨੇ ਤੱਕ ਲੈ ਕੇ ਜਾਣ। ਫਿਲਹਾਲ ਦੇ ਲਈ ਇਜਾਜ਼ਤ। ਗਲਤੀਆਂ ਦੇ ਲਈ ਹਮੇਸ਼ਾ ਗੁਸਤਾਖੀ ਮਾਫੀ ਮੰਗਦੇ ਹੁੰਦੇ ਆ। ਗਲਤੀਆਂ ਨੂੰ ਨਜ਼ਰਅੰਦਾਜ਼ ਕਰਕੇ ਜਿੰਨੀਆਂ ਕੁ ਗੱਲਾਂ ਚੰਗੀਆਂ ਲੱਗੀਆਂ ਜ਼ਰੂਰ ਤੁਸੀਂ ਸੁਣ ਲੈਣੀਆਂ, ਸ਼ੇਅਰ ਕਰ ਲੈਣੀਆਂ, ਸਾਂਝੀਆਂ ਕਰ ਲੈਣੀਆਂ। ਦਿਓ ਇਜਾਜ਼ਤ, ਜਲਦੀ ਮਿਲਦੇ ਹਾਂ, ਰੱਬ ਰਾਖਾ।